ਵੀ ਯਾਰ ਇਹਦਾ ਬੋਰ ਵੱਡਾ, ਐਡਾ ਬੋਰ ਕਰਤਾ, ਉਹ ਨਹੀਂ ਰਹਿਣੀ।
ਜਿੱਡਾ ਮਰਜ਼ੀ ਬੋਰ ਲਾ ਲਓ, ਪਾਵਰ ਉਨੀ ਰਹਿਣੀ ਹੈ। ਪਾਵਰ ਜਿੰਨੀ ਦੇਰ ਮੈਂ ਦੱਸਿਆ ਵੀ ਫਿਊਲ ਇੰਜੈਕਸ਼ਨ ਪੰਪ, ਟਰਬੋ, ਦੋ ਚੀਜ਼ਾਂ ਨਹੀਂ ਛੇੜਦੇ ਤੁਸੀਂ, ਪਾਵਰ ਵਧ ਹੀ ਨਹੀਂ ਸਕਦੀ ਟਰੈਕਟਰ ਦੀ, ਤੇ ਵੱਧ ਕੰਪਨੀ ਦੇ ਨਹੀਂ ਸਕਦੀ।
ਹੂੰ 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 ਨਹੀਂ ਬਚ ਸਕਦੀ।
ਜਿੱਡੀ ਮਰਜ਼ੀ ਕੰਪਨੀ ਅੱਧਾ ਪਾਵਰ ਹੀ ਵੱਧ ਨਹੀਂ ਦੇ ਸਕਦੀ ਲਿਖੇ ਤੋਂ।
ਧਿਆਨ ਨਾਲ ਸਮਝ ਲਈ ਗੱਲ ਕਿ ਨਹੀਂ? ਅੱਧੀ ਪਾਵਰ ਵੀ।
ਜਿਹੜਾ ਵੀ ਕਹਿੰਦਾ ਉਹਨੂੰ ਕਹ ਲੈਟਰ ਪੈਡ ਤੇ ਲਿਖ ਕੇ ਦੇ ਦੇ ਇੰਨੀ ਪਾਵਰ ਆ।
ਹਾਂ,
ਮੈਂ ਇੱਕੋ ਹੀ ਤੈਨੂੰ ਵਾਰੀ ਵਾਰੀ ਕਹੀ ਜਾਂਦਾ, ਜਿਹੜਾ ਝੂਠ ਬੋਲਦਾ ਉਹਨੂੰ ਕਹ ਲਿਆ ਅੰਦਰੋਂ ਲੈਟਰ ਪੈਡ ਮੋਹਰ ਲਾ ਕੇ ਦੇ, ਇੰਨੀ ਪਾਵਰ ਆ ਬਸ।
ਏਜੰਸੀ ਦੀ ਲੈਟਰ ਪੈਡ ਤੇ ਨਾ, ਸਿੱਧਾ ਨਹੀਂ ਕਾਪੀ ਤੇ।
ਹਾਂ ਨਾ ਏਜੰਸੀ ਦੀ ਲੈਟਰ ਪੈਡ ਤੇ, ਹਾਂ ਤੇ ਗੱਲਾਂ ਨਾ ਝੂਠ ਨਾ, ਝੂਠ ਉੱਥੇ ਭੱਜ ਲੈਣਾ ਅਗਲੇ ਨੇ।
ਹਾਂ, ਝੂਠ ਨਹੀਂ।
ਲੈ ਕੋਈ ਲਿਖ ਕੇ ਦੇ ਦੇਵੇ ਵੀ ਇੰਨੀ ਪਾਵਰ ਆ, ਲੈ ਲਿਖਾ ਲਾ।
ਹਾਂ, ਮੈਂ ਕਹਿੰਦਾ ਬਾਈ।
ਕੱਢ ਦੋ ਚੀਜ਼ ਵੀ ਇਹਨੇ ਭੱਜਣਾ ਨਹੀਂ ਖੇਤ 'ਚ, ਪਿੱਛੇ ਜਿੱਡਾ ਕੋ ਮਰਜ਼ੀ ਪਾ ਲਓ, ਜੇ ਤੁਸੀਂ ਭਜਾ ਭਿਆਉਣਾ ਵਾ ਫਿਰ ਤੇਲ ਖਾਊ।
ਹੂੰ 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 ਫਿਰ ਤੇਲ ਖਾਓ।
ਜੇ ਇਹਨੂੰ ਇਹ ਸੋਲਾਂ ਸਤਾਰਾਂ ਸੌ ਤੇ ਸਹੀ ਗੇਅਰ ਲਾ ਕੇ ਬਈ ਬਹਿ ਜਾ, ਮਤਲਬ ਨਹੀਂ ਤੇਲ ਵੱਧ ਖਾ ਜੇ।
ਹੂੰ ਹੂੰ
ਜਿਹੜੇ ਮਰਜ਼ੀ ਟਰੈਕਟਰ ਨਾਲ ਚੈਲੰਜ ਕਰਦਾ ਮੈਂ, ਜਿਹੜਾ ਮਰਜ਼ੀ ਟਰੈਕਟਰ ਲਿਆ, ਅੱਧਾ ਲੀਟਰ ਤੋਂ ਉੱਪਰ ਥੱਲੇ ਨਹੀਂ ਫਰਕ ਹੋਊਗਾ ਘੰਟੇ ਦਾ।
ਹੂੰ ਹੂੰ ਵੀ ਇਹ ਘੱਟ ਖਾਊ।
ਬਸ ਅੱਧਾ ਲੀਟਰ ਕੋਈ ਵੱਧ ਖਾ ਜੂ, ਇਹਦੇ ਨਾਲੋਂ ਘੱਟ ਖਾ ਜੂ।
ਹੂੰ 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 ਜੌਨ ਡੀਅਰ ਨੂੰ ਕਿੰਨੇ ਆਰਪੀਐਮ ਤੇ ਆਪਦੀ ਪਾਵਰ ਪੂਰੀ ਕਰਦਾ?
ਬਹੁਤ ਟਰੈਕਟਰ ਨਾਲੋਂ ਘੱਟ ਖਾਂਦਾ ਇਹ, ਜਿੰਨੇ ਫੇਮਸ ਮਾਡਲ ਆ।
ਕਹਿਣ ਦਾ ਮਤਲਬ ਹਲ ਫੇਰਨੇ, ਸੁਹਾਗਾ, ਤਵੀਆਂ, ਕਿੰਨੇ ਆਰਪੀਐਮ ਤੇ?
ਹਾਂ, ਉਹ ਜਿਹੜੀ ਦੇਖੋ ਕੱਲਾ ਜੌਨ ਡੀਅਰ ਨਹੀਂ ਹੁੰਦਾ ਬਈ, ਇਹ ਦੋ ਨੁਕਤੇ ਆ।
ਆਜੋ ਇਧਰ। ਹਾਂਜੀ ਹਾਂਜੀ,
ਤਕਰੀਬਨ ਹਰੇਕ ਦੇ ਮੀਟਰ ਤੇ ਨਿਸ਼ਾਨ ਹੁੰਦਾ ਇੱਕ।
ਅੱਛਾ ਹੁੰਦਾ ਆ ਜਾ ਨਾ ਉੱਪਰ ਹੀ ਆ ਜਾ, ਇੱਧਰ ਦੀ ਉੱਧਰ ਦੀ ਆ।
ਤੁਸੀਂ ਤੁਸੀਂ ਦੇਖੋਗੇ ਆ ਇੱਕੀ ਸੌ ਤੇ ਲੱਗਿਆ ਹੋਇਆ ਇਹਦੇ,
ਇਹ ਇੱਕ ਮਿੰਟ, ਇੱਕੀ ਸੌ ਤੇ।
ਆਹ ਦੇਖੋ ਇੱਕੀ ਸੌ ਤੇ ਹਨਾ।
ਹਾਂਜੀ, ਹਾਂ।
ਆਹ ਜਿਹੜਾ ਇਕਨੋਮੀ ਪੀਟੀਓ ਵਾਲਾ ਨਿਸ਼ਾਨ ਆ, ਇਹ ਪੀਟੀਓ ਦਾ ਜਦੋਂ ਆਪਾਂ ਇਕਨੋਮੀ ਤੇ ਕਰਦੇ ਆ ਪੀਟੀਓ, ਤਾਂ ਇੱਕ ਇਹ ਜਿਹੜਾ ਪੰਜ ਸੌ ਚਾਲੀ ਇੱਥੇ ਪੂਰੇ ਕਰਦਾ, ਠੀਕ ਹੈ ਨਾ, ਸੋਲਾਂ ਸੌ ਤੇ।
ਹੂੰ ਇੱਥੇ ਪੂਰੇ ਕਰਤੇ। ਹਾਂ। ਹੂੰ ਹੂੰ
ਹੁਣ ਜਿਹੜਾ ਦਾ ਮੈਕਸੀਮਮ ਟਾਰਕ ਆ ਉਹ ਇੱਕੀ ਸੌ ਤੇ ਹੀ ਹੋਣਾ, ਠੀਕ ਹੈ ਜੀ, ਮੈਕਸੀਮਮ ਟਾਰਕ।
ਹੂੰ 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 ਵੀ ਜਦੋਂ ਆਪਾਂ ਪੀਟੀਓ ਚੱਕਰ ਚੇਂਜ ਕਰ,
ਪਰ ਹਾਂ ਕੀ ਆ, ਕੁਛ ਜਗ੍ਹਾ ਜਿਵੇਂ ਰਾਜਸਥਾਨ 'ਚ ਮਿੱਟੀ ਨਰਮ ਕਰਕੇ ਸੈਂਸਿਟਿਵਿਟੀ ਦੀ ਬਹੁਤ ਲੋੜ ਪੈਂਦੀ ਹੈ, ਸੈਂਸਿਟਿਵ ਚਾਹੀਦੀ ਲਿਫਟ, ਠੀਕ ਹੈ ਜੀ।
ਹੂੰ ਵੀ ਜ਼ਿਆਦੇ। ਹੂੰ
ਇਹ ਹਾਂ ਇਹ ਇਹ ਬਹੁਤ ਮਸ਼ਹੂਰ ਮਿੱਟਾ ਕੰਪਨੀ ਹੈ ਲਿਫਟ 'ਚ, ਇਹ ਉਹਦੀ ਲਿਫਟ ਆ ਬਾਈ ਜੀ, ਇਹਨੂੰ ਲੱਗੀ ਹੋਈ।
ਕਿਉਂਕਿ ਰੇਤਾ ਜਲਦੀ ਟਰੈਕਟਰ ਬੈਠ ਜਾਂਦਾ। ਹੂੰ ਵੀ ਜਲਦੀ ਸੈਂਸਿੰਗ ਕਰੂ।
ਹਾਂ, ਬਾਹਲੀ ਸੈਂਸਿੰਗ ਹੈ, ਆਲੂਆਂ ਵਾਸਤੇ ਸਪੈਸ਼ਲ ਟਰੈਕਟਰ ਆ ਇਹ ਹਨਾ, ਤੇ ਆਲੂਆਂ ਵਾਲਿਆਂ ਕਰਕੇ ਹੀ ਲਿਫਟ ਫਿਰ ਬਾਹਲੀ ਰਿਫਾਈਨ ਰੱਖੀ ਹੋਈ ਹੈ।
ਓਕੇ। ਹੂੰ ਉੱਥੇ ਜ਼ਰੂਰਤ ਜ਼ਿਆਦਾ ਹੁੰਦੀ ਨਾ।
ਹਾਂ, ਪਹਿਲਾਂ ਇਹਨੂੰ ਡਿਸਟ੍ਰੀਬਿਊਟਰ ਨਹੀਂ ਆਉਂਦਾ ਸੀ ਮਿੱਟਾ ਵਾਲੀ ਲਿਫਟ ਨੂੰ, ਹੁਣ ਇਹ 'ਚ ਡਿਸਟ੍ਰੀਬਿਊਟਰ ਵੀ ਆਉਣ ਲੱਗ ਗਿਆ।
ਓਕੇ, ਹਾਂਜੀ। ਹੁਣ ਵਿਦ ਆਪਣ ਨਾਲ ਹੀ ਮਿਲੂ,
ਹਾਂ, ਪਹਿਲਾਂ ਮਿੱਟਾ ਦੀ ਦੋ ਸਾਲ ਪਹਿਲਾਂ ਆਉਂਦਾ ਨਹੀਂ ਸੀ, ਹੁਣ ਜਿਹੜੇ ਹਾਂ ਫਿਰ ਬਾਹਰੋਂ ਬਾਅਦ ਚਲਾਉਣਾ ਪੈਂਦਾ ਸੀਗਾ ਤੇ ਉਹ ਫਿਰ।
ਉਹਨਾਂ ਨੂੰ ਬਾਅਦ ਚ ਲਾਉਣਾ ਪੈਂਦਾ ਸੀ। ਓਕੇ। ਜਿਹੜੇ ਵੀਰਾਂ ਕੋਲੇ ਪਹਿਲੇ ਮੇਟਾ ਦੇ ਨੇ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ ਵੱਡੇ ਬਾਈ ਜੀ ਮਨਦੀਪ ਬਾਈ ਜੀ। ਅੱਗੇ ਵੀ ਤੁਸੀਂ ਇਹਨਾਂ ਦੀ ਵੀਡੀਓ ਨੂੰ ਨਾ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਬਖਸ਼ਦੇ ਹੋ। ਮੈਂ ਹਰ ਇੱਕ ਵੀਡੀਓ 'ਚ ਬੋਲਦਾ ਕਿਉਂਕਿ ਬਾਈ ਜੀ ਨਾਲ ਕੋਈ ਵੀ ਗੱਲ ਕਰਦੇ ਆ ਤੇ ਲੌਜੀਕ ਨਾਲ ਕਰਦੇ ਆ ਤੇ ਉਹਨੂੰ ਡਿਫਾਈਨ ਕਰਦੇ ਆ, ਚੰਗੀ ਤਰ੍ਹਾਂ ਸਮਝਾਉਂਦੇ ਆ, ਦੱਸਦੇ ਆ। ਅੱਜ ਆਪਾਂ ਟਰੈਕਟਰ ਲੈ ਕੇ ਆਏ ਆ ਪੰਜਾਹ ਪੰਤਾਲੀ D John Deere, John Deere ਪੰਜਾਹ ਪੰਤਾਲੀ ਡੀ। ਇਹਦੇ ਆਪਾਂ ਤੁਹਾਨੂੰ ਪੂਰੇ ਫੰਕਸ਼ਨ, ਕੱਲੀ ਕੱਲੀ ਚੀਜ਼ ਅੱਗੋਂ ਲੈ ਕੇ ਪਿੱਛੇ ਤੱਕ ਦੱਸਾਂਗੇ। ਤੇ ਧਿਆਨ ਨਾਲ ਜੁੜੇ ਰਹੋ ਤੇ ਸਮਝ ਲਿਓ, ਕੁਝ ਕੁ ਸਵਾਲ ਵੀ ਹੁੰਦੇ ਮੇਰੇ ਵੀਰਾਂ ਦੇ, ਉਹ ਭਾਜੀ ਨਾਲ ਮੈਂ ਡਿਸਕਸ ਕਰੀ ਆ ਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਆਪਾਂ ਦਵਾਂਗੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਬਹੁਤ।
ਤੇ ਇਹ ਭਾਜੀ ਆਪਣਾ ਪੰਜਾਹ ਪੰਤਾਲੀ ਡੀ
ਹਾਂਜੀ, ਇਹ ਇਹ ਸਾਡਾ ਪਾਵਰ ਪ੍ਰੋ ਤੇ ਗੇਅਰ ਪ੍ਰੋ ਚ ਮਾਡਲ ਆਇਆ, ਠੀਕ ਹੈ ਜੀ, ਗੇਅਰ ਪ੍ਰੋ।
ਪਾਵਰ ਪ੍ਰੋ ਤੇ ਗੇਅਰ ਪ੍ਰੋ, ਪਹਿਲਾਂ ਇਸ ਚੀਜ਼ ਨੂੰ ਮਾੜਾ ਡਿਫਾਈਨ ਕਰ ਦਈਏ।
ਹਾਂਜੀ ਹਾਂ, ਪਹਿਲਾਂ ਕੀ ਹੈ, ਇੱਕ ਸਾਲ ਪਹਿਲਾਂ ਪਾਵਰ ਪ੍ਰੋ ਆ ਗਿਆ ਸੀ।
ਠੀਕ ਹੈ ਜੀ।
ਪਾਵਰ ਪ੍ਰੋ ਇਹ ਸੀ ਵੀ ਜਿਵੇਂ ਪਹਿਲਾਂ ਪੰਜਾਹ ਪੰਤਾਲੀ ਪੰਤਾਲੀ ਹਾਰਸ ਪਾਵਰ ਚ ਆਉਂਦਾ ਸੀ,
ਹਾਂਜੀ।
ਜਦੋਂ ਇੰਜਨ ਨੂੰ ਰਿਫਾਈਨ ਕੀਤਾ, ਇਹਦੀ ਡੀਜ਼ਲ ਫਿਊਲ ਕੰਜੰਪਸ਼ਨ ਸਹੀ ਕੀਤੀ ਟਰੈਕਟਰ ਦੀ, ਹੈ ਨਾ, ਘਟਾਈ, ਤੇਲ ਘੱਟ ਖਾਣ ਲੱਗ ਗਿਆ, ਪਾਵਰ ਵੀ ਵੱਧ ਮਿਲਾਉਣ ਲੱਗ ਗਿਆ, ਉਦੋਂ ਫਿਰ ਇਹਦੀ ਇੱਕ ਹਾਰਸ ਪਾਵਰ ਵੱਧ ਗਈ, ਇਹਦੀ ਪੰਤਾਲੀ ਨਾਲੋਂ ਛਿਆਲੀ ਹੋ ਗਿਆ, ਤਾਂ ਕੰਪਨੀ ਨੇ ਪਾਵਰ ਪ੍ਰੋ ਲਿਖਤਾ, ਠੀਕ ਹੈ ਜੀ।
ਹੂੰ ਹੂੰ ਹਾਂਜੀ ਹਾਂਜੀ। ਤੇ ਪਹਿਲਾਂ ਨਾਲੋਂ ਇੱਕ। ਠੀਕ ਹੈ ਜੀ। ਓਕੇ
ਹੁਣ ਪਾਵਰ ਪ੍ਰੋ ਗੇਅਰ ਪ੍ਰੋ ਚ ਆ ਗਿਆ, ਮਤਲਬ ਉਦੋਂ ਦੋ ਗੇਅਰ ਆਉਂਦੇ ਸੀਗੇ, ਦੋ ਸਪੀਡਾਂ ਮਤਲਬ ਸੌਰੀ, ਹੁਣ ਤਿੰਨ ਸਪੀਡਾਂ 'ਚ ਆ ਗਿਆ।
ਓਕੇ। ਹਾਂਜੀ ਹਾਂਜੀ। ਹੁਣ ਤਿੰਨ ਸਪੀਡਾਂ ਵੀ ਤੋਰੇ ਵੀ ਫਰਕ ਪੈ ਗਿਆ, ਉਹਨੂੰ ਆਪਾਂ ਗੇਅਰ ਪ੍ਰੋ ਕਹਿਤਾ।
ਹਾਂ ਹਾਂ ਬਿਲਕੁਲ ਜੀ,
ਪਾਵਰ ਪ੍ਰੋ ਮਤਲਬ ਪਾਵਰ ਅਪ ਹੋ ਗਈ, ਡੀਜ਼ਲ ਖਰਚਾ ਘਟ ਗਿਆ।
ਪਾਵਰ ਅਪ ਹੋ ਗਈ, ਹਾਂ, ਡੀਜ਼ਲ ਖਰਚਾ ਘਟ ਗਿਆ।
ਇਹ ਬਾਈ ਜੀ ਆਪਣਾ ਕਿੰਨੇ ਐਚ ਪੀ ਚ ਆਊਗਾ ਜੀ?
ਇਹ ਛਿਆਲੀ, ਛਿਆਲੀ ਹਾਰਸ ਪਾਵਰ, ਛਿਆਲੀ ਚ।
ਛਿਆਲੀ ਐਚ ਪੀ।
ਹਾਂਜੀ, ਇਹ ਜਿਹੜਾ
ਠੀਕ ਆ ਬਾਈ ਜੀ। ਤੇ ਇੰਜਨ ਦੀ ਟਾਰਕ ਵਗੈਰਾ ਸਮਝਾ ਦਿੰਦੇ ਜੀ।
ਟਾਰਕ ਇਹਦੀ ਦੋ ਸੌ ਦੇ ਨੇੜੇ ਆ ਜੀ।
ਦੋ ਸੌ, ਠੀਕ ਹੈ ਜੀ,
ਹਾਂਜੀ, ਨਾਨ ਟਰਬੋ ਇੰਜਣ ਆ, ਬਿਨਾਂ ਟਰਬੋ ਤੋਂ।
ਬਿਨਾਂ ਟਰਬੋ ਤੋਂ। ਠੀਕ ਹੈ ਜੀ। ਤੇ
ਪਿਆ ਪਿਆ ਡੀ ਨਾਲੋਂ ਚਲਾਓਗੇ ਤਾਂ ਉੱਨੀ ਇੱਕੀ ਦੇ ਫਰਕ ਲੱਗਦਾ, ਬਾਹਲਾ ਵੱਡਾ ਫਰਕ ਲੱਗਦਾ ਨਹੀਂ।
ਵੀ ਬਰਾਬਰ ਦੇ ਆ,
ਹਾਂ, ਹਾਲਾਂਕਿ ਚਾਰ ਹਾਰਸ ਪਾਵਰ ਦਾ, ਪਰ ਹਾਂ ਉਹਦੇ ਨਾਲ ਫਰਕ ਇੱਕੋ ਹੀ ਹੈ ਇਹਦੇ 'ਚ।
ਫਰਕ ਆ। ਹਾਂਜੀ।
ਇਹਦੇ ਟਾਇਰ ਚੌਦਾਂ ਦੇ ਆਉਂਦੇ ਆ, ਉਹਦੇ ਹੁਣ ਪੰਦਰਾਂ ਦੇ ਕਰਤੇ।
ਹਾਂ ਹਾਂ
ਪਹਿਲਾਂ ਇਹ ਤੇਰਾਂ ਚ ਆਉਂਦਾ ਸੀ, ਹੁਣ ਤੇਰਾਂ 'ਚ ਵੀ ਆਉਂਦਾ, ਚੌਦਾਂ 'ਚ ਵੀ ਆਉਂਦਾ।
ਹਾਂਜੀ, ਦੋਨਾਂ 'ਚ ਹੀ ਆਉਂਦਾ।
ਹਾਂ, ਪਰ ਆਪਾਂ ਚੌਦਾਂ 'ਚ ਹੀ ਹੁਣ ਵੇਚ ਰਹੇ ਹਾਂ ਜ਼ਿਆਦਾ, ਕਿਉਂਕਿ ਚੌਦਾਂ 'ਚ ਪਰਫਾਰਮੈਂਸ ਬਹੁਤ ਵਧੀਆ ਆ ਰਹੀ ਹੈ ਇਹਦੀ।
ਠੀਕ ਹੈ ਜੀ। ਹੂੰ,
ਇੱਕ ਤਾਂ ਰੋਡ ਸਪੀਡ ਬਹੁਤ ਵਧੀਆ ਹੋ ਗਈ, ਹੁਣ ਸਾਢੇ ਬੱਤੀ ਕਿਲੋਮੀਟਰ ਦੀ ਸਪੀਡ ਆ ਇਹਦੀ ਰੋਡ, ਇੱਕੀ ਸੌ ਆਰ ਪੀ ਐਮ ਤੇ, ਜਿਹੜੀ ਇੱਕੀ ਸੌ ਤੇ, ਹੁਣ ਇੱਕੀ ਸੌ ਤੋਂ ਵੱਧ ਚਲੋ ਚੌਵੀ ਪੱਚੀ ਹਜ਼ਾਰ ਵੱਧ ਜਾਂਦੀ, ਫਿਰ ਵੱਧ ਹੀ ਜਾਂਦੀ ਹੈ।
ਬਹੁਤ ਵਧੀਆ ਹੋ ਗਈ। ਇੱਕੀ ਸੌ ਤੇ ਉਹ ਤਾਂ ਫਿਰ ਵੱਧ ਹੀ ਜਾਣੀ ਆ।
ਜਿਹੜੀ ਮਿਨੀਮਮ ਸਪੀਡ ਆ ਏ ਵਨ ਗੇਅਰ ਦੀ, ਉਹ ਢਾਈ ਕਿਲੋਮੀਟਰ ਦੀ ਹੈ ਜੀ ਇਹਦੀ।
ਹਾਂਜੀ, ਉਹਦੇ ਨਾਲ ਫਿਰ ਤੇਲ ਦਾ ਵੀ ਖਰਚਾ ਹੈ ਨਾ ਬਹੁਤ ਘਟੂਗਾ ਰੋਡ ਤੇ।
ਜੀ ਬਹੁਤ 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 ਫਰਕ ਪੈਂਦਾ ਜੀ ਰੋਡ ਤੇ। ਰੋਡ ਤੇ ਤੋਰੇ ਫੇਰੇ ਦਾ ਹੁਣ ਜਦੋਂ ਤੁਹਾਡੀ ਤੀਜਾ ਗੇਅਰ, ਇੱਕ ਗੇਅਰ ਰੇਂਜ ਵੱਧ ਗਈ ਤਾਂ ਆਟੋਮੈਟਿਕਲੀ ਘੱਟ ਆਰ ਪੀ ਐਮ ਤੇ ਤੁਹਾਨੂੰ ਪੂਰੇ ਚੱਕਰ ਮਿਲ ਜਾਂਦੇ ਆ।
ਹਾਂਜੀ, ਚੱਕਰ ਮਿਲ ਜਾਣੇ ਆ।
ਉਹਦੇ ਨਾਲ ਆਰ ਪੀ ਐਮ ਜਿੰਨਾ ਘੱਟ ਇੰਜਨ ਚੱਲੂਗਾ, ਉਨਾ ਹੀ ਤੇਲ ਘੱਟ ਖਾਊਗਾ ਟਰੈਕਟਰ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਆਪਾਂ ਤੇਲ ਦੀ ਗੱਲ ਕਰ ਹੀ ਲਈ ਆ, ਵੈਸੇ ਤਾਂ ਮੈਂ ਲਾਸਟ ਤੇ ਪੁੱਛਣਾ ਸੀ, ਵਿੱਚ ਵਿੱਚ ਜਿਵੇਂ ਜਿਵੇਂ ਯਾਦ ਆਉਂਦਾ।
ਹਾਂਜੀ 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 ਹਾਂਜੀ
ਜੌਨ ਡੀਅਰ ਬਦਨਾਮ ਆ ਤੇਲ ਦੇ ਦੁੱਖੋਂ, ਕਿਉਂਕਿ ਜਿੰਨੇ ਵੀ ਮੇਰੇ ਵੀਰ ਮੈਨੂੰ ਫੋਨ ਜਾਂ ਗੱਲਬਾਤ ਆਪਣੀ ਕਰਦੇ ਆ, ਫੋਨ ਕਰਦੇ ਆ ਜਾਂ ਕੋਈ ਵੀ, ਇੱਕ ਤਾਂ ਨਾ ਮੈਂ ਵੀਰਾਂ ਨੂੰ ਇਹ ਗੱਲ ਸਮਝਾਦਾ ਵੀ ਜਿੱਦਿਆ ਨਾ ਕਰੋ, ਆਪੋ ਆਪਣੀ ਜਗ੍ਹਾ ਸਭ ਵਧੀਆ, ਕਿਸੇ ਨਾਲ ਕੋਈ ਕੰਪੈਰੀਜ਼ਨ ਨਹੀਂ।
ਹਾਂ ਹਾਂਜੀ ਹਾਂਜੀ ਹਾਂ, ਨਹੀਂ ਕੋਈ ਮਾੜਾ ਨਹੀਂ ਹੈ। ਉਹ ਐਕਚੁਅਲੀ ਕੀ ਹੈ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਮੋਟੀ ਗੱਲ, ਹਰੇਕ ਕੰਪਨੀ ਦਾ ਇੱਕ ਟਾਰਗੇਟ ਕਸਟਮਰ ਹੁੰਦਾ।
ਬਾਈ ਜੀ ਦੀ ਆਪਦੀ ਕੁਆਲਿਟੀ, ਮੇਰੀ ਆਪਦੀ। ਹੂੰ, ਠੀਕ ਹੈ ਜੀ।
ਮਤਲਬ ਕੋਈ ਪ੍ਰੋਡਕਟ ਬਣਾਉਂਦੇ ਆ ਤਾਂ ਉਹ ਸੋਚ ਕੇ ਬਣਾਉਂਦੇ ਵੀ ਇਹ ਬੰਦੇ ਲਈ ਬਣਾਉਣਾ।
ਹੂੰ ਹੂੰ
ਇਹ ਉਹ ਚੀਜ਼ ਤਾਂ ਹੈ ਨਹੀਂ ਵੀ ਦੋ ਕਿਲੋ ਮਠਿਆਈ ਬਣਾ ਤੀ ਜਿਹੜਾ ਹਰੇਕ ਲੈ ਜੂ, ਠੀਕ ਹੈ ਜੀ।
ਹਾਂ, ਲੈ ਜਾਓ। ਹਾਂ,
ਇਹ ਕੰਪਨੀ ਕੋਈ ਪ੍ਰੋਡਕਟ ਕੱਢੂਗੀ, ਉਹਦਾ ਟਾਰਗੇਟ ਦੇਖੂ ਵੀ ਇਹ ਕੌਣ ਕੌਣ ਲੈ ਸਕਦਾ।
ਸਹੀ ਗੱਲ ਹੈ।
ਸਹੀ।
ਹਾਂਜੀ।
ਦੂਜੀਆਂ ਕੰਪਨੀਆਂ ਆਪਦਾ ਕਸਟਮਰ ਦੇਖਦੀਆਂ।
ਹੂੰ
ਜੌਨ ਡੀਅਰ ਵਰਲਡ ਵਾਈਡ ਹੀ ਫਾਰਮ ਤੇ ਚੱਲਣ ਨੂੰ ਬਣਿਆ ਹੋਇਆ ਟਰੈਕਟਰ ਹੈ।
ਓਕੇ,
ਹਾਂ, ਇਹ ਡੀ ਸੀਰੀਜ਼ ਰੋਡ ਤੇ ਚੱਲਦੀ ਹੈ, ਡੀ ਸੀਰੀਜ਼ ਹੈ ਇਹ, ਇਹ ਰੋਡ ਵਾਸਤੇ ਹੈ।
ਅੱਛਾ ਜੀ, ਇਹ ਵੀ ਨੌਲੇਜ ਵਾਲੀ ਗੱਲ ਤੁਸੀਂ ਦੱਸਤੀ।
ਹਾਂ ਹਾਂ, ਮਤਲਬ ਤੁਹਾਨੂੰ ਮੈਂ ਦੱਸਦਾ, ਇਹ ਤੋਂ ਪਹਿਲਾਂ ਸੀ ਆਉਂਦੀ ਸੀ ਇੱਕ, ਉਹ ਬਿਲਕੁਲ ਹੀ ਰੋਡ ਵਾਸਤੇ ਸੀ, ਖੇਤੀ ਵਾਸਤੇ ਹੈ ਨਹੀਂ ਸੀ, ਬੰਦ ਕਰਤੀ।
ਹਾਂ, ਓਕੇ, ਉਹ ਜਮੇ ਮਤਲਬ ਹਾਂ
ਉਹ ਵਿਕਦਾ ਨਹੀਂ ਸੀਗਾ, ਬਣਾਇਆ ਸੀਗਾ ਜੌਨ ਡੀਅਰ ਨੇ, ਪਰ ਉਹ ਬਹੁਤ ਘੱਟ ਸੇਲ ਸੀ, ਜੌਨ ਡੀਅਰ ਸੀਰੀਜ਼ ਹੀ ਬੰਦ ਕਰਤੀ।
ਹਾਂ ਓਕੇ, ਵੀ ਉਹ ਕਹਿਣ ਦਾ ਮਤਲਬ ਉਹ ਤੋਰੇ ਬਹੁਤ ਜ਼ਿਆਦਾ ਹੋਣਾ
ਉਹਦੇ ਸੀ ਲਿਖਿਆ ਹੁੰਦਾ ਸੀ ਮਗਰ। ਉਹ ਸਿਰਫ ਹੌਲੇਜ ਵਾਸਤੇ ਬਣਾਈ, ਰੋਡ ਤੇ ਤੁਰੇ ਫਿਰੇ ਕਮਰਸ਼ੀਅਲ ਕੰਮ ਲਈ ਬਸ ਆਹ ਢੋਣ ਵਾਣ, ਪਰ ਉਹ ਵਿਕਿਆ ਘੱਟ, ਲੋਕ ਜੌਨ ਡੀਅਰ ਡਰਦੇ ਸੀ, ਨਹੀਂ ਮਹਿੰਗਾ ਸੀ ਥੋੜ੍ਹਾ ਜਿਹਾ, ਮਹਿੰਗਾ ਕੋਸਟ ਤਾਂ ਹੈਗੀ ਆ, ਚਲੋ ਉਹ ਬੰਦ ਹੋ ਗਿਆ।
ਕਮਰਸ਼ੀਅਲ ਕੰਮ ਲਈ ਵੀ, ਇੱਟਾਂ ਉੱਟਾਂ ਢੋਲੀਆਂ ਕੁਛ ਵੀ। ਹੂੰ ਹੂੰ ਸਹੀ ਗੱਲ ਆ। ਹੂੰ ਹੂੰ
ਇਹ ਡੀ ਸੀਰੀਜ਼ ਹੈ ਖੇਤੀ ਤੇ ਤੋਰੇ ਫੇਰੇ ਨੂੰ।
ਦੋਨਾਂ ਕੰਮਾਂ ਲਈ।
ਇਹਦੇ ਉੱਪਰ ਆ ਗਈ ਈ ਸੀਰੀਜ਼, ਉਹ ਕੱਲੀ ਖੇਤੀ ਵਾਲੀ ਆ ਗਈ ਫਿਰ।
ਹਾਂਜੀ, ਈ ਉਹ ਇਕੱਲੀ ਖੇਤੀ ਲਈ ਹੈਗੀ।
ਹਾਂ, ਉਦੋਂ ਬਾਅਦ ਹੁਣ ਜਿਹੜਾ ਗੇਅਰ ਪ੍ਰੋ ਆ ਗਿਆ ਆਪਣਾ ਨਵਾਂ ਵੱਡੇ ਟਰੈਕਟਰਾਂ 'ਚ, ਉਹ ਤੋਰੇ ਫੇਰੇ ਤੇ ਪਲੱਸ ਦੋਨੇ ਚੀਜ਼ਾਂ ਆ ਗਈਆਂ ਹਨਾ।
ਹਾਂਜੀ ਹਾਂਜੀ, ਦੋਨੇ ਚੀਜ਼ਾਂ।
ਹਾਂ, ਜਿਹੜਾ ਈ ਸੀਰੀਜ਼ ਦੇ ਟਰੈਕਟਰ ਜਿਹਦੇ ਈ ਲਿਖਿਆ ਹੋਊਗਾ, ਉਹਦਾ ਰੋਡ ਤੇ ਤੋਰਾ ਘੱਟ ਹੀ ਹੋਊ ਤੇ ਉਹਦੀ ਰੋਡ ਤੇ ਕੰਜੰਪਸ਼ਨ ਵੱਧ ਹੀ ਹੋਊ, ਕਿਉਂਕਿ ਉਹਨੂੰ ਬਣਾਏ ਡਿਜ਼ਾਈਨ ਹੀ ਇਦਾਂ ਦਾ ਉਹਦਾ ਵੀ ਉਹ ਫਾਰਮ ਤੇ ਰਹਿਣ ਨੂੰ ਬਣਾਇਆ ਟਰੈਕਟਰ।
ਹਾਂਜੀ, ਹਾਂ। ਇੱਕ ਚੀਜ਼ ਹੋਰ, ਮੈਂ ਨਾ ਵੀਡੀਓ ਵੀ ਬਣਾਈ ਸੀਗੀ ਆਹ, ਜਿੰਨੇ ਕਿ ਵੀਰ ਬਾਈ ਜੀ ਨੇ ਸਵਾਲ ਤੁਹਾਨੂੰ ਦੱਸੇ, ਆਨਸਰ ਧਿਆਨ ਨਾਲ ਸਮਝ ਲਏ ਵੀ ਕਹਿਣ ਦਾ ਮਤਲਬ ਜਿਹੜੀ ਡੀ ਸੀਰੀਜ਼ ਆ ਖੇਤੀ ਤੇ ਤੋਰੇ ਦੋਨਾਂ ਲਈ ਆ, ਸੀ ਬਣਾਈ ਸੀਗੀ ਉਹ ਬੰਦ ਕਰਤੀ,
ਹਾਂਜੀ ਹਾਂਜੀ ਜੀ, ਹਾਂ ਹੂੰ ਹਾਂਜੀ, ਬੰਦ ਕਰ। ਈ ਆਉਂਦੀ ਸੀ ਉਹ ਕੱਲੀ ਖੇਤੀ ਲਈ।
ਉਹ ਇਕੱਲੀ ਖੇਤੀ ਲਈ। ਆਪਾਂ ਜੇ ਇਹਦਾ ਕੰਪੈਰੀਜ਼ਨ ਹੁਣ ਰੋਡ ਤੇ ਆਪਾਂ ਕੱਢੀਏ ਤੇ ਉਹ ਗੱਲ ਨਹੀਂ ਬਣਨੀ।
ਹਾਂਜੀ ਹਾਂਜੀ ਹਾਂ, ਨਹੀਂ ਉਹ ਹਰੇਕ ਦਾ ਹਰੇਕ ਹਰੇਕ ਪ੍ਰੋਡਕਟ ਅਲੱਗ ਚੀਜ਼ ਨਾਲ ਬਣਿਆ, ਹਰੇਕ ਕੰਮ ਮਕਸਦ ਅਲੱਗ ਆ ਉਹਦਾ ਬਣਨ ਦਾ ਉਹਦਾ, ਹਨਾ।
ਖੇਤ ਟਰੈਕਟਰ ਹੈ ਹੀ ਖੇਤੀ ਲਈ ਆ। ਹਾਂ ਹਾਂ,
ਫਿਰ ਜਿਵੇਂ ਜਿਵੇਂ ਟਰੈਕਟਰ ਵੱਡਾ ਹੋਈ ਜਾਊਗਾ, ਉਵੇਂ ਉਵੇਂ ਸਲੋ ਹੋਈ ਜਾਊਗਾ।
ਤੋਰਾ ਸਲੋ ਹੋ ਜਾਊ, ਇੰਪਲੀਮੈਂਟ ਜ਼ਿਆਦਾ ਖਿੱਚੀ ਜਾਊਗਾ।
ਬਿਲਕੁਲ ਜੀ, ਹਾਂ, ਮਤਲਬ ਇੰਪਲੀਮੈਂਟ ਵੱਡੇ ਹੋ ਜਾਣਗੇ, ਤੋਰਾ ਘਟੀ ਜਾਊ।
ਹੂੰ ਤੋਰਾ ਘਟੀ ਜਾਊ।
ਹਾਂ, ਇਹ ਨਹੀਂ ਹੈ ਵੀ ਤੁਸੀਂ ਪਝੱਤਰ ਲੈ ਲਓਗੇ ਤਾਂ ਇਹਦੇ ਨਾਲੋਂ ਵੱਧ ਭੱਜੂਗਾ, ਉਲਟਾ ਇਹਦੇ ਨਾਲੋਂ ਘੱਟ ਭੱਜੂਗਾ ਬਸ।
ਹਾਂ, ਇਹਦੇ ਨਾਲ ਤੋਰਾ ਸਲੋ ਹੋ ਜਾਊ ਪਰ ਇੰਪਲੀਮੈਂਟ ਵੱਧ ਜਾਣਗੇ।
ਹਾਂ ਹਾਂ, ਜਿਵੇਂ ਜਿਵੇਂ ਵੱਡਾ ਹੋਈ ਜਾਊ, ਤੁਸੀਂ ਸੌ ਹਾਰਸ ਪਾਵਰ ਦਾ ਲਓਗੇ, ਜਿਹੜਾ ਸਾਡਾ ਬੰਦ ਹੋ ਗਿਆ ਇੱਕ ਸੌ ਦਸ, ਉਹਨੂੰ ਤੁਸੀਂ ਪਝੱਤਰ ਨਾਲ ਚਲਾਓਗੇ, ਉਹ ਪਝੱਤਰ ਨੂੰ ਵੀ ਅੱਧੀ ਸਪੀਡ ਤੇ ਤੁਰਦਾ ਸੀ।
ਹਾਂਜੀ, ਠੀਕ ਹੈ ਜੀ।
ਮਤਲਬ ਜਿਵੇਂ ਜਿਵੇਂ ਟਰੈਕਟਰ ਵੱਡਾ ਹੋਈ ਜਾਊ ਕਿਸੇ ਵੀ ਕੰਪਨੀ ਦਾ।
ਭਾਜੀ ਤੁਹਾਡੀ ਗੱਲ ਤਾਂ ਮੈਂ ਵਿੱਚੋਂ ਹੀ ਜਵਾਬ ਸੌਰੀ ਕੱਟਦਾ, ਆਪਣੇ ਤਾਂ ਹੁਣ ਪੰਜਾਬ 'ਚ ਟ੍ਰੈਂਡ ਹੀ ਚੱਲ ਪਿਆ।
ਹਾਂਜੀ ਹਾਂਜੀ ਹਾਂ, ਭਜਾਉਣ ਦਾ।
ਹਾਂ,
ਹਾਂ, ਉਹ ਐਕਚੁਅਲੀ ਕੀ ਆ, ਨਹੀਂ ਮੈਂ ਦੱਸਦਾ ਜੀ, ਅਸਲ 'ਚ ਜਿਹੜੇ ਆਪਾਂ ਇੰਪਲੀਮੈਂਟ ਬਣ ਰਹੇ ਆ, ਆਪਾਂ ਦੋ ਹੀ ਇੰਪਲੀਮੈਂਟਾਂ ਤੇ ਟਰੈਕਟਰ ਭਜਾ ਸਕਦੇ ਆ, ਇੱਕ ਤਵੀਆਂ ਤੇ ਇੱਕ ਹਲ, ਹੋਰ ਤਾਂ ਕੋਈ ਇੰਪਲੀਮੈਂਟ ਹੈ ਨਹੀਂ ਭਜਾਉਣ ਵਾਲਾ।
ਇਹ ਤਾਂ ਫਿਰ ਗਲਤ ਚੱਲਦਾ ਪਿਆ ਨਾ ਕੰਮ। ਹਾਲ ਹਾਂ, ਰੋਟਾਵੀਟਰ ਤੇ ਵੀ ਨਹੀਂ ਭੱਜਣਾ, ਜੇ ਭਜਾਵਾਂਗੇ ਸਫਾਈ ਨਹੀਂ ਹੋਣੀ, ਪਲਾਉ ਤੇ ਵੀ ਨਹੀਂ ਭੱਜਣਾ।
ਹਾਂ ਨਾ, ਕਿਸੇ ਦੇ ਨਹੀਂ ਭੱਜਣਾ, ਪਲਾਉ ਦੇ ਪਲਾਉ ਦੇ ਵੀ ਨਹੀਂ ਭੱਜਦਾ, ਕਿਸੇ ਦੇ ਨਹੀਂ ਭੱਜਦਾ ਨਾ, ਕਿਸੇ ਦੇ ਨਹੀਂ ਭੱਜਦਾ, ਬਾਕੀ ਸਾਰੇ ਸਲੋ ਵਾਲੇ ਹੀ ਆ।
ਹਾਂ, ਨਹੀਂ ਭੱਜਦਾ, ਸਲੋ ਵਾਲੇ ਆ।
ਹੁਣ ਜਿਹੜਾ ਹਲ ਤਵੀਆਂ ਵਾਲਾ ਮਸਲਾ ਵਾ, ਇਹ ਹਲ ਆਪਣੇ ਮੁਲਕ 'ਚ ਹੀ ਬਾਹਲੇ ਆ, ਬਾਹਰਲੇ ਕੰਟਰੀਆਂ 'ਚ ਹਲ ਖਤਮ ਹੋ ਗਏ, ਉਹ ਵਰਦੇ ਉਹ ਨਹੀਂ, ਜਾਂ ਪਲਾਉ ਆ ਜਾਂ ਮਲਚਰ, ਦੋ ਹੀ ਚੀਜ਼ਾਂ ਉਹਨਾਂ ਦਾ, ਜਾਂ ਪਲਾਉ ਹੀ ਮਾਰਦੇ ਆ ਜਾਂ ਤਵੀਆਂ ਮਾਰਦੇ ਆ ਉਹ, ਇਹ ਗੱਲ ਨਹੀਂ, ਪਰ ਉਹ ਤਵੀਆਂ ਨਾਲ ਵਨ ਟਾਈਮ 'ਚ ਹੀ ਬਹੁਤ ਕੁਝ ਕਰਦੇ ਆ, ਕੱਲੀਆਂ ਕਵੀਆਂ ਨਹੀਂ ਆ ਵੀ ਨਾਲ ਹੀ ਬੀਜਤੀ ਨਾਲ ਹੀ ਸਾਰਾ ਇਕੱਠੇ ਹੀ ਇੱਕ, ਉਸ ਕਰਕੇ ਸਲੋ ਸਪੀਡ ਹੀ ਆ ਤਵੀਆਂ ਵੀ ਉਹਨਾਂ ਦੀ।
ਹੂੰ ਕਿਉਂਕਿ ਉਹ ਮਲਚਿੰਗ ਕਰਦੇ ਆ ਨਾ ਸਾਰਾ ਕੁਝ। ਹੂੰ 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 ਬਹੁਤ ਕੁਛ ਕੱਲੀਆਂ ਤਵੀਆਂ ਤਿੰਨ ਤਿੰਨ ਕੰਮ ਲੈਂਦੇ ਆ। ਹਾਂ, ਬਹੁਤ ਕੁ ਕਰਦੇ ਆ। ਹਾਂ, ਵੀ ਸਾਰੇ ਕੰਮ ਹੋਈ ਜਾਣ।
ਹਾਂ, ਇੰਡੀਆ 'ਚ ਹੀ ਆਪਣੇ ਥੋੜ੍ਹਾ ਜਿਹਾ ਹੈਗਾ ਵੀ ਹਲ ਤੇਜ਼ੀ ਨਾਲ ਵਾਹੁਣ ਦੇ ਚੱਕਰ 'ਚ ਲੋਕ ਕਰਦੇ ਆ, ਆਹ ਚੱਕਰ ਹੈ।
ਹੂੰ ਹਾਂ, ਆਪਾਂ ਨੇ ਇੱਕ ਵੀਡੀਓ ਪਾਈ ਸੀ ਲਾਸਟ ਟਾਈਮ, ਉਹ ਬੜੇ ਮੇਰੇ ਪੇਜਾਂ ਵਾਲੇ ਵੀਰਾਂ ਨੇ ਆਪਣੀ ਚੱਕ ਚੱਕ ਕੇ ਪਾਈ ਵੀ ਜੌਂਡੀਅਰ ਪਿੱਛੇ ਰਹਿ ਗਿਆ ਉਹ।
ਹਾਂਜੀ, ਕਾਹਦੇ 'ਚ? ਅੱਛਾ, ਉਹ ਜਿਹੜਾ ਫੋਰ ਵੀਲ ਤੇ ਟੂ ਵੀਲ ਚਲਾ ਰਹੇ ਸੀ।
ਹਾਂ ਹਾਂ,
ਹਾਂ, ਉਹਦੇ 'ਚ ਤੁਸੀਂ ਇਕੱਲਾ ਜੌਂਡੀਅਰ ਨਹੀਂ, ਉਹਦਾ ਮੈਂ ਦੱਸਦਾ, ਜਿਵੇਂ ਆਹ ਟਰੈਕਟਰ ਖੜਾ ਤੁਹਾਨੂੰ ਨਾਲ ਦਾ ਹੋਣਾ, ਇੱਧਰ ਆਈ ਆ ਹੁਣ, ਆਹ ਇਹਦੇ ਨਾਲ ਦਾ ਹਿੱਸਾ ਉਹਦੇ ਜਿਹੜਾ ਤੁਸੀਂ ਚਲਾ ਰਹੇ ਸੀ ਤਰਵੰਜਾ ਸੀ ਹੈ, ਤਰਵੰਜਾ ਸੀ, ਚਲੋ ਇਹ ਨਵੇਂ ਆ, ਹਿੱਸਾ ਤਾਂ ਇਹੀ ਆ।
ਹਾਂਜੀ ਹਾਂਜੀ। ਹੂੰ ਹੂੰ। ਹਾਂ ਹਾਂ, ਤਰਵੰਜਾ ਦਾ ਸੀ ਉਹ ਆ। ਹੂੰ। ਹਾਂ।
ਅੱਛਾ, ਇਹਦੇ 'ਚ ਮਸਲਾ ਕੀ ਆ ਵੀ ਜਦੋਂ ਤਾਂ ਤੁਸੀਂ ਰੋਡ ਤੇ ਚਲਾ ਰਹੇ ਆ ਤਾਂ ਬਿਨਾਂ ਫੋਰ ਵੀਲ ਡਰਾਈਵ ਗੇਅਰ ਲਾਏ ਚਲਾ ਸਕਦੇ ਆ।
ਹੂੰ ਹੂੰ। ਚਲਾ ਸਕਦੇ ਆ।
ਰੋਡ ਹੈਗਾ ਪੱਕਾ, ਟਾਇਰਾਂ ਨੂੰ ਬਾਹਲਾ ਧੱਕਾ ਨਹੀਂ ਪੈਂਦਾ, ਠੀਕ ਹੈ ਜੀ, ਬਾਹਲਾ ਮਤਲਬ ਰੋਕਦੇ ਨਹੀਂ ਇਹ।
ਹੂੰ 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 ਹੂੰ
ਜਦੋਂ ਤੁਸੀਂ ਖੇਤ 'ਚ ਵੜ ਲਿਆ, ਚਾਹੇ ਖਾਲੀ ਲੈ ਜਾਓ, ਜਦੋਂ ਤੁਸੀਂ ਫੋਰ ਵੀਲ ਨਹੀਂ ਲਾਇਆ ਇਹਨੇ ਤੁਰਨਾ ਹੀ ਨਹੀਂ।
ਹੂੰ। ਹਾਂਜੀ। ਇਹਨੇ ਨਹੀਂ ਤੁਰਨਾ।
ਤੂੰ ਹਲ ਲੈ ਕੇ ਕਹਿੰਦੇ ਖਾਲੀ ਵੀ ਨਹੀਂ ਤੁਰਨਾ ਸੀ, ਜੇ ਕਿਤੇ ਹਲ ਲਾ ਕੇ ਖਾਲੀ ਭਜਾ ਲੈਂਦੇ ਇਹਨੇ ਤਾਂ ਵੀ ਨਹੀਂ ਭੱਜਣਾ।
ਹੂੰ। ਉਹਨੇ ਤਾਂ ਵੀ ਨਹੀਂ ਤੁਰਨਾ, ਕਿਉਂਕਿ ਅਗਲੇ ਟਾਇਰਾਂ ਦਾ ਸਾਈਜ਼ ਵੱਡਾ ਹੋ ਗਿਆ।
ਹਾਂ ਹਾਂ, ਸਾਈਜ਼ ਵੱਡਾ ਅਕਸਰ ਇੰਨਾ ਕੁਛ ਆ ਜਿਹੜਾ ਘਮਾਉਣਾ ਟਰੈਕਟਰ ਨੇ, ਜਿਹੜਾ ਉੱਥੋਂ ਤੱਕ ਸਾਰਾ ਗੇਅਰ ਬਾਕਸ ਆ, ਡਿਫੈਂਸ਼ਰ ਆ, ਇਹ ਚ ਇੱਧਰ ਪਲੈਂਟਰੀ ਗੇਅਰ ਲੱਗਿਆ, ਉੱਧਰ ਲੱਗਿਆ, ਐਡੇ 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 ਗਰਾਰੀਆਂ ਲੱਗੀਆਂ, ਉਹ ਸਾਰੀਆਂ ਟਰੈਕਟਰ ਟਰੈਕਟਰ ਰੋਕ ਲੈਂਦੀਆਂ।
ਹੂੰ ਹੂੰ। ਕਹਿਣ ਦਾ ਮਤਲਬ ਇਹ ਆ ਵੀ ਉਹਦੇ ਚ ਮੇਰੀ ਹੀ ਗਲਤੀ ਆ ਵੀਡੀਓ ਸ਼ੂਟ ਕਰਨ ਲਈ, ਮੈਂ ਕੱਲੀ ਹਾਰਸ ਪਾਵਰ ਨਾਪ ਲਈ।
ਹਾਂ ਆ ਤੂੰ ਦੇਖਿਆ ਨਹੀਂ ਤੁਸੀਂ, ਇਹ ਐਰਰ ਹੋ ਗਿਆ।
ਹਾਂ, ਮੈਂ ਆਪਦੀ ਗਲਤੀ ਮੰਨਦਾ, ਮੈਨੂੰ ਕੋਈ ਉਹ ਨਹੀਂ ਹੈਗਾ।
ਹਾਂ, ਉਹਨੇ ਉਹ ਪਤਾ ਕੀ ਆ, ਤੁਸੀਂ ਜਰਾ ਟੂ ਵੀਲ ਟੂ ਵੀਲ ਚਲਾਓ, ਫੋਰ ਵੀਲ ਨਾਲ ਫੋਰ ਵੀਲ, ਤੁਸੀਂ ਉਹ ਦੋਨੇ ਟਰੈਕਟਰਾਂ ਦਾ ਕੋਈ ਕੰਪੈਰੀਜ਼ਨ ਨਹੀਂ, ਕਿਸੇ ਦਾ ਕੋਈ ਮਤਲਬ ਨਹੀਂ।
ਹੂੰ। ਵੀ ਜੇ ਦੋਨੇ ਫੋਰ ਬਾਈ ਫੋਰ ਹੁੰਦੇ ਜਾਂ ਟੂ ਵੀਲ ਹੁੰਦੇ। ਹਾਂ ਹਾਂ।
ਅੱਛਾ, ਜੇ ਇਹਦੇ ਫੋਰ ਵੀਲ ਲਾ ਦੋਗੇ, ਉਹ ਬਿਨਾਂ ਫੋਰ ਵੀਲ ਤੋਂ ਜ਼ੀਰੋ ਆ, ਫਿਰ ਉਹ ਕੋਈ ਫਾਇਦਾ ਨਹੀਂ।
ਹੂੰ। ਹਾਂ ਹਾਂ।
ਫਿਰ ਇਸ ਕਰਕੇ ਕੰਪੈਰੀਜ਼ਨ ਹੀ ਨਹੀਂ ਕਰ ਸਕਦੇ ਆਪਾਂ।
ਇੱਕ ਨਾ ਜਿਹੜੀ ਉਹ ਵੀਰ ਦਾ ਟਰੈਕਟਰ ਸੀਗਾ, ਉਹਦਾ ਛੋਟਾ ਬ੍ਰਦਰ ਆਇਆ ਸੀਗਾ ਉਹਦੇ, ਉਹ ਬਾਈ ਨੇ ਨਾ ਮੈਨੂੰ ਇੰਨਾ ਜ਼ਿਆਦਾ ਕਿਹਾ, ਕਹਿੰਦਾ ਉਹ ਜੌਂਡੀਅਰ ਦਾ ਫੈਨ ਤੇ ਅਰਜਨ ਇੱਕੋ ਘਰ ਦੇ ਸੀ ਉਹ ਦੋਨੇ ਟਰੈਕਟਰ, ਅੱਡ ਅੱਡ ਨਹੀਂ ਸੀ ਵੀ ਕੋਈ ਬਹਿਸ ਬਸਈਆ ਸੀਗਾ।
ਜੀ ਜੀ, ਉਹਨੂੰ ਪਤਾ ਨਹੀਂ ਹੋਣਾ, ਉਹਨੂੰ ਵੀ ਨਹੀਂ ਪਤਾ ਹੋਣਾ। ਅੱਛਾ ਅੱਛਾ ਅੱਛਾ, ਉਹਨੂੰ ਪਤਾ ਨਹੀਂ ਹੋਣਾ ਗੱਲ। ਹਾਂ, ਠੀਕ ਹੈ, ਠੀਕ ਹੈ। ਨਹੀਂ ਉਹ ਪਰ ਨਹੀਂ, ਉਹ ਜਿਹੜੀ ਚੀਜ਼ ਨਹੀਂ ਕੰਪੇਅਰ ਕਰ ਸਕਦੇ, ਨਹੀਂ ਕਰ ਸਕਦੇ।
ਹਾਂ, ਉਹਨੇ ਮੈਨੂੰ ਫਿਰ ਸਮਝਾਇਆ ਬਾਅਦ ਚੋਂ, ਫੋਨ ਵੀ ਆਇਆ, ਅੱਜ ਵੀ ਉਹ ਮੇਰਾ ਵੀਰ ਆ, ਉਹ ਸੁਣਦਾ ਹੀ ਹੋਏਗਾ। ਉਹ ਕਹਿੰਦਾ ਕਹਿੰਦਾ ਤਰਵੰਜਾ ਦਸ ਅਰਜਨ ਤੋਂ ਮਤਲਬ ਤੂੰ ਹੁਣ ਨਾ ਫਿਰ ਲਿਆ ਜਾਂਦਾ, ਕਹਿੰਦਾ ਵੀਰ ਮੇਰੇ।
ਆ ਚਲ ਕੋਈ ਨਹੀਂ, ਕੋਈ ਨਹੀਂ, ਚਲਾਇਆ ਹੀ ਅਰਜਨ ਤੁਸੀਂ ਉਧਰ।
ਹਾਂ, ਚਲਾਏ ਅਰਜਨ ਜਦੋਂ ਲੱਗ ਪੈਂਦੇ ਨੇ ਵੀ, ਕਹਿੰਦਾ ਵੀ ਉਹਦੇ ਨਾਲ ਤਾਂ ਦੁੱਗਣੇ ਦਾ ਫਰਕ ਆ ਆਪਣਾ।
ਹਾਂ ਹਾਂ, ਬਹੁਤ।
ਕਹਿੰਦਾ ਵੀ ਤੁਸੀਂ ਚਲਾਇਆ ਨਹੀਂ ਸਹੀ, ਤੁਹਾਨੂੰ ਸਪੀਡਾਂ ਦਾ ਨਹੀਂ ਪਤਾ।
ਹੂੰ, ਦੇਖੋ ਦੋ ਜੀ ਜੀ,
ਕਹਿੰਦਾ ਤੋਰ। ਇੱਕ ਮੈਨੂੰ ਹੋਰ ਚੀਜ਼ ਲੱਗੀ ਭਾਜੀ, ਤੁਸੀਂ ਤਾਂ ਪਤਾ ਨਹੀਂ ਦੱਸਣਾ ਕਿ ਨਹੀਂ ਦੱਸਣਾ, ਜੌਂਡੀਅਰ ਆ ਜਿਹੜਾ ਆਪਣਾ, ਇਹ ਜੌਂਡੀਅਰ ਆ, ਇਹਦਾ ਕੰਟਰੋਲਰ ਜੇ ਆਪਾਂ ਨਹੀਂ ਬੰਨਦੇ, ਇਹ ਲਿਫਟ ਸਾਰੀ ਥੱਲੇ ਸੁੱਟਦਾ।
ਹੂੰ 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 ਛੱਡਦਾ, ਬਿਲਕੁਲ ਥੱਲੇ ਛੱਡਦਾ, ਤੁਰਨਾ ਹੀ ਨਹੀਂ ਇਹਨੇ, ਤੁਰਨਾ ਹੀ ਨਹੀਂ।
ਮੈਂ ਕਿਸੇ ਦਾ ਹੁਣ ਫਿਰ ਨਹੀਂ ਨਾਂ ਲੈਂਦਾ। ਦੂਜੇ ਆ ਸਾਰਾ ਲੀਵਰ ਸੁੱਟ ਦੋ।
ਸਾਰੇ ਆਟੋ ਕੰਟਰੋਲ ਕਰਦੇ, ਆਟੋ ਕੰਟਰੋਲ ਕਰਦੇ।
ਹਾਂ, ਕਰਦੇ ਆ ਨਾ।
ਮੈਂ ਤੁਹਾਨੂੰ ਦੱਸਦਾ, ਇੱਕ ਨੀਲਾ ਜਿਹਾ ਟਰੈਕਟਰ ਵਾਲਾ ਵਾਲਾ ਵਿਕਦਾ, ਮੈਂ ਨਾਮ ਮੈਂ ਵੀ ਨਹੀਂ ਲੈਂਦਾ, ਹੁਣ ਮੈਂ ਦੱਸਦਾ।
ਹਾਂ।
ਉਹਦੇ ਜਿੰਨੇ ਜਦੋਂ ਡੈਮੋ ਲਾਉਣ ਜਾਣਾ ਉਹਨਾਂ ਨੇ, ਉਹਦੇ ਸੈਟਿੰਗਾਂ ਲਿਫਟ 'ਚ ਵੀ ਤੁਸੀਂ ਚਾਹੇ ਦੋਨੇ ਲੀਵਰ ਥੱਲੇ ਕਰਦੇ, ਉਹ ਲਿਫਟ ਜਾਣੀ ਨਹੀਂ।
ਹੂੰ ਹੂੰ। ਜਾਣੀ ਨਹੀਂ।
ਲੀਵਰ ਜਿੰਨੇ ਮਰਜ਼ੀ ਲਈ ਫਿਰ ਟਰੈਕਟਰ ਨੇ ਲਿਫਟ ਨਹੀਂ ਥੱਲੇ ਜਾਣ ਦੇਣੀ।
ਹੂੰ ਹੂੰ।
ਉਹਨਾਂ ਸੈਟਿੰਗਾਂ ਇਹਦੇ 'ਚ ਇਹੋ ਜਿਹਾ ਕੁਛ ਨਹੀਂ।
ਹੁਣ ਮੈਂ ਤਾਂ ਮੈਨੂੰ ਯਾਦ ਆਇਆ ਨਾ।
ਇਹਨੇ ਤਾਂ ਇਹਦੇ ਜਿੱਥੇ ਜਦੋਂ ਸੱਟ ਤੇ ਲੀਵਰ, ਇਹ ਇਹਨੇ ਤਾਂ ਬਸ ਥੱਲੇ ਹੀ ਬਹਿ ਜਾਣਾ।
ਹਾਂ, ਥੱਲੇ ਵਾੜ ਦੇਣਾ।
ਇਹਨੇ ਇਹਨੇ ਥੱਲੇ- ਇਹਨੂੰ ਲੋੜ, ਇਹਨੂੰ ਇੰਪਲੀਮੈਂਟ ਦੇਖੋ ਚੀਜ਼ ਬਣਾਈ ਜਦੋਂ ਲੀਵਰ ਦਾ ਮਤਲਬ ਕੀ ਆ, ਲੀਵਰ ਦਾ ਤੇਰੋਂ ਦੋਨੇ ਥੱਲੇ ਲਾਤੇ, ਆਪਾਂ ਤੁਹਾਨੂੰ ਕੰਟਰੋਲ ਦੀ ਲੋੜ ਨਹੀਂ, ਠੀਕ ਹੈ ਜੀ।
ਹੂੰ। ਲੋੜ ਨਹੀਂ। ਹੂੰ
ਇਹਦਾ ਮਤਲਬ ਇੱਕੋ ਹੀ ਆ, ਵੀ ਤੁਹਾਨੂੰ ਕੰਟਰੋਲ ਦੀ ਲੋੜ ਨਹੀਂ। ਹੁਣ ਮੈਂ ਤੋਂ ਥੱਲੇ ਜਾ ਕੇ ਉਹਦੀ ਕੰਟਰੋਲ ਸੈਟਿੰਗ ਕਰਦਾ ਵੀ ਥੱਲੇ ਜਾਏ ਕਰੂਗਾ, ਉਹ ਫਿਰ ਧੋਖਾ, ਉਹ ਫਿਰ ਗੱਲ ਥੋੜੀ ਆ, ਉਹ ਤਾਂ ਐਵੇਂ।
ਲੋੜ ਨਹੀਂ ਵੀ ਥੱਲੇ ਜਿੰਨੀ ਜਾਂਦੀ ਜਾਵੇ। ਹੂੰ, ਫਾਇਦਾ ਹੀ ਨਹੀਂ, ਧੋਖਾ। ਮੈਂ ਤੁਹਾਨੂੰ ਤਾਂ ਦੱਸਣ ਲੱਗਾ ਨਾ।
ਉਹ ਦੇਖੋ ਇਹ ਚੀਜ਼ ਨਾ ਲੋਕਾਂ ਦੇ ਦਿਮਾਗ 'ਚ
ਹੂੰ, ਵਹਿਮ ਬੜੇ ਬਹੁਤ।
ਵਹਿਮ ਜਿਹੜੇ ਨਾ, ਇਹ ਮੂਰਖਤਾ ਹੁੰਦੀ ਆ ਵੀ ਦੋ ਲੀਵਰ ਥੱਲੇ ਖੱਟ ਕੇ ਚਲਾਤਾ ਜੀ, ਐਂ ਚਲਾਤਾ ਜੀ।
ਹੂੰ ਹੂੰ
ਇਹ ਅਸਲ 'ਚ ਜਿਹੜੇ ਡੈਮੋਸਟ੍ਰੇਟਰ ਹੁੰਦੇ ਨਾ, ਉਹ ਆ ਉਹ ਉਹਨਾਂ ਨੂੰ ਉਹਨਾਂ ਨੇ ਇਹ ਚੀਜ਼ਾਂ ਲੋਕਾਂ ਦੇ ਦਿਮਾਗ 'ਚ ਪਾਤੀਆਂ ਵੀ ਦੇਖੋ ਜੀ ਸਾਡੇ ਵਾਲਾ ਦੋ ਲੀਵਰ ਸਿੱਟ ਕੇ ਚੱਲੇ ਚੱਲਦਾ ਜੀ, ਇਹ ਐਂ ਚੱਲਦਾ ਜੀ, ਹਾਲਾਂਕਿ ਉਹ ਕੰਟਰੋਲ ਕਰ ਰਿਹਾ ਹੁੰਦਾ ਟਰੈਕਟਰ।
ਹਾਂ, ਬੜੇ ਛੇੜਖਾਨੀ ਕਰਦੇ ਆ। ਹੂੰ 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 ਕਰ ਰਿਹਾ ਹੁੰਦਾ।
ਹਾਂ, ਮੈਂ ਮੈਂ ਬਹੁਤ ਵਾਰੀ, ਸਾਡੀ ਇੱਕ ਵਾਰੀ ਕਿਤੇ ਕੰਪੀਟੀਸ਼ਨ ਹੋ ਗਿਆ, ਮੈਂ ਕਿਹਾ ਯਾਰ ਛੱਡੋ ਪਰੇ, ਲਿੰਕਾਂ ਕੱਢ ਦੋ ਵਿਚਾਲੋਂ, ਹਾਂ ਕੱਢੋ, ਚਲਾਓ ਫਿਰ, ਇਹ ਚਲਾ ਕੇ ਦਿਖਾਓ, ਜੌਂਡੀਅਰ ਨਹੀਂ ਦੇਣਾ।
ਹੂੰ ਛਾਪਾ ਹੀ ਕੱਢੋ। ਹੂੰ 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 ਫਿਰ ਉਹ ਮੰਨੇ ਨਹੀਂ ਹੋਣੇ।
ਇਹ ਇੱਕ ਕਦਮ ਨਹੀਂ ਚੱਲਦਾ, ਜਿੰਨੇ ਮਰਜ਼ੀ ਲੈ ਆਇਓ, ਕੱਢ ਦੇ ਉਹਨੂੰ ਕਹਿ, ਉਹਨੂੰ ਕਹਿ ਵਿਚਾਲੋਂ ਕੱਢ ਦੇ, ਉੱਪਰ ਵਾਲੀ ਟੌਪ ਲਿੰਕ ਪਾ ਲਾ, ਵਿਚਾਲੇ ਡੰਡੇ ਕੱਢ ਦੇ, ਬਸ ਚਲਾ ਲਓ ਫਿਰ, ਚਲਾਓ ਫਿਰ, ਫਿਰ ਆ ਵੀ ਚਲੋ ਦੇਖ ਲੈ ਕਿਹੜਾ ਚੱਲਦਾ, ਪਤਾ ਲੱਗ ਜੂ ਮਤਲਬ।
ਹਾਂ, ਹੂੰ ਹੂੰ ਵੀ ਗੱਲ ਹੀ ਖਤਮ। ਹਾਂ, ਲੱਗ ਜੂ ਪਤਾ ਕਿਹੜਾ। ਹਾਂ, ਮੈਂ ਤਾਂ ਕਹਿਣ ਲੱਗਾ ਨਾ ਭਾਜੀ, ਉਹ ਤੁਸੀਂ ਵੀਡੀਓ ਪੂਰੀ ਦੇਖਿਓ, ਮੇਰੇ ਵੇਖਣ ਵਾਲੇ ਪੂਰੀ ਦੇਖਿਓ।
ਹਾਂ ਆਈ ਆਈ
ਜੌਂਡੀਅਰ ਨਾ ਐਡੇ ਐਡੇ ਡਲੇ ਪੱਟੀ ਜਾਵੇ, ਉਹ ਉੱਤੇ ਉੱਤੇ ਤੁਰਿਆ ਜਾਵੇ।
ਹਾਂ ਹਾਂ ਨਹੀਂ ਉਹ ਫਰਕ ਆ, ਉਹੀ ਗੱਲ ਆ ਨਾ ਵੀ ਉਹ ਉਹਨਾਂ ਦੇ ਡਿਜ਼ਾਈਨ ਹੀ ਇਦਾਂ ਲਿਫਟ ਦਾ ਕੀਤਾ ਹੋਇਆ ਵੀ ਉਹ।
ਹੂੰ ਹੂੰ ਉਹ ਟਰੈਕਟਰ ਨੂੰ ਜ਼ੋਰ ਲੱਗਣ ਦਿੰਦੇ।
ਹਾਂ, ਮੈਂ ਲੋਕ ਧੋਖੇ ਜਾ ਜਾਂਦੇ ਆ ਵੀ ਲੀਵਰਾਂ ਤੇ, ਥੱਲੇ ਨਹੀਂ ਦੇਖਦਾ, ਪਿੱਛੇ ਨਹੀਂ ਦੇਖਦਾ ਕੋਈ, ਲੀਵਰਾਂ ਤੇ ਚਲੇ ਜਾਂਦੇ ਆ।
ਹੂੰ ਹਾਂ, ਇਹ ਚੀਜ਼ ਮੈਂ ਵੀਡੀਓ ਦੇ।
ਮੈਂ ਕੁਛ ਇਹ ਜ਼ਰੂਰ ਆ, ਦੇਖੋ ਸਾਰੇ ਕੰਮਾਂ 'ਚ ਮੈਂ ਨਹੀਂ ਕਹਿੰਦਾ ਵੀ ਜੌਂਡੀਅਰ ਸਾਰੇ ਕੰਮਾਂ ਸਾਰਾ ਤੋਂ ਉੱਪਰ ਆ, ਕੁਛ ਕੁਛ ਇਹਦੇ 'ਚ ਵੀ ਕਮੀਆਂ ਵੀ, ਜਿਹੜੇ ਕਮੀਆਂ ਮੈਂ ਕਹਿੰਦਾ ਵੀ ਉਹ ਜਿਹੜੇ ਟਰੈਕਟਰ ਦੇਸੀ ਆ ਆਪਣੇ ਇੰਡੀਅਨ ਕੰਪਨੀਆਂ ਨੇ ਬਣਾਏ ਹੋਏ ਆ, ਉਹਨਾਂ ਨੇ ਉਹ ਤੈਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਜਿਵੇਂ ਕਸਟਮਰ ਅੱਡ ਅੱਡ ਆ, ਠੀਕ ਹੈ ਜੀ।
ਹੂੰ ਅਲੱਗ ਅਲੱਗ। ਹੂੰ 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 ਹੂੰ
ਹੁਣ ਕਿਸੇ ਨੂੰ ਫੋਰਡ ਦਾ ਫਰਾਟਾ ਚੰਗਾ ਲੱਗਦਾ, ਕਿਸੇ ਨੂੰ ਮੈਸਰੀ ਸਿਟੀ ਚੰਗੀ ਲੱਗਦੀ, ਹਨਾ ਜੀ, ਉਹ ਅੱਡ ਅੱਡ ਕਸਟਮਰ ਆ, ਕੁਆਲਿਟੀ ਹਰੇਕ ਦੀ ਆਪਣੀ ਆਪਣੀ ਸੋਚ ਆ।
ਹੂੰ ਹੂੰ ਅਲੱਗ ਅਲੱਗ ਕੁਆਲਿਟੀ।
ਜਿਹੜਾ ਜੌਂਡੀਅਰ ਦਾ ਕਸਟਮਰ ਆ ਸਾਡਾ, ਜਿਹੜਾ ਬਹੁਤ ਹੀ ਪ੍ਰੋਗਰੈਸਿਵ ਕਸਟਮਰ ਆ, ਪੜ੍ਹੇ ਲਿਖੇ ਲੋਕ, ਪੜ੍ਹੇ ਲਿਖੇ ਲੋਕ ਵੀਰੇ, ਜਿਹੜੇ ਐਂ ਨਹੀਂ ਦੇਖਦੇ ਵੀ ਇਹਨੇ ਘੰਟੇ ਦਾ ਕਿੰਨਾ ਖਾਧਾ, ਉਹ ਦੇਖਦੇ ਆ ਵੀ ਸਾਲ 'ਚ ਟਰੈਕਟਰ ਤੇ ਖਰਚਾ ਕਿੰਨਾ ਆਇਆ, ਸਮਝ ਗਏ।
ਹੂੰ ਹੂੰ ਸੋਚ ਸਮਝ ਕੇ। ਹੂੰ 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 ਹੂੰ
ਫੇਰ ਜਦੋਂ ਪੰਜਾਂ ਸਾਲਾਂ ਵੇਚਿਆ ਤਾਂ ਕੀ ਵੱਟਿਆ ਗਿਆ।
ਹੂੰ ਹੂੰ
ਅੱਜ ਤੁਸੀਂ ਬਹੁਤ ਟਰੈਕਟਰ ਅੱਠ ਅੱਠ ਦਸ ਲੱਖ ਦੇ ਟਰੈਕਟਰ ਨਵੇਂ ਮਿਲ ਰਹੇ ਆ, ਲੈ ਆਓ, ਸਾਲ ਬਾਅਦ ਵੇਚੋਗੇ ਤਾਂ ਚਾਰ ਲੱਖ ਨਹੀਂ ਦਿੰਦਾ ਕੋਈ, ਠੀਕ ਹੈ ਜੀ, ਚਾਹੇ ਉਹ ਜੌਂਡੀ ਦੇ ਉੱਪਰ ਦੀ ਦੋ ਗੇੜੇ ਲਾ ਦੇ, ਠੀਕ ਹੈ ਜੀ, ਪਹਿਲੇ ਨਵਾਂ ਨਵਾਂ ਦਾ ਲਾ ਦੂਗਾ, ਪਰ ਮੁੜ ਕੇ ਸਾਲ ਬਾਅਦ ਜਦੋਂ ਪਤਾ ਲੱਗਿਆ ਇੱਥੋਂ ਖੁੱਲ ਗਿਆ, ਇੱਥੋਂ ਖੁੱਲ ਗਿਆ, ਇੱਥੋਂ ਖੁੱਲ ਗਿਆ, ਹਾਂ ਮੁੜ ਕੇ ਉਹਦਾ ਚਾਰ ਲੱਖ ਨਹੀਂ ਦਿੰਦਾ ਕੋਈ।
ਹੂੰ ਹਾਂਜੀ। ਹੂੰ ਸਹੀ ਗੱਲ ਆ। ਹੂੰ ਬਾਅਦ 'ਚੋਂ ਟੋਕਰੇ 'ਚ ਬਹਿ ਬਾਅਦ 'ਚ ਟੋਕਰੇ 'ਚ ਬਹਿ ਜਾਊ।
ਇੱਥੇ ਆਪਣੇ ਏਰੀਆ 'ਚ ਬਹੁਤ ਟਰੈਕਟਰ ਵਿਕਾਊ ਆ, ਲੋਕ ਲੈ ਕੇ ਫਸ ਜਾਂਦੇ ਆ।
ਮੈਂ ਆ ਫਸਿਆ।
ਹਾਂ, ਮਤਲਬ ਇੱਕ ਉਹ ਇੱਕ ਜਿਹਦੇ ਤੇ ਇੰਜਣ ਦੇ ਇੱਥੇ ਗਲਾਸ ਜਿਹਾ ਰੱਖਦੇ ਹੁੰਦੇ ਨਾ, ਉਹ ਮਸ਼ਹੂਰ ਆ ਜਿਹੜਾ ਗਲਾਸ ਜਿਹਾ ਰੱਖ ਕੇ ਉਹਦਾ ਉਹਦਾ ਮੈਂ ਮੈਂ ਹੁਣ ਚਲੋ ਮੈਂ ਨਾਂ ਨਹੀਂ ਲੈਂਦਾ, ਆਪਾਂ ਨਾਂ ਦਾ ਜੇ ਲੈਂਦੇ,
ਹਾਂ, ਤੁਸੀਂ ਮੈਨੂੰ ਫਸਾ ਦਿੰਦੇ ਹੋ। ਹਾਂਜੀ
ਮੈਂ ਉਹ ਗੱਲ ਕਰਦਾ ਵੀ ਉਹਦਾ ਕਿਸੇ ਨਾ ਕਿਸੇ ਨੂੰ ਪਹਿਲਾਂ ਤਾਂ ਇਹੀ ਪੁੱਛ ਲਿਓ ਜਿਹਦੇ ਕੋਲ ਹੈਗੇ ਆ ਵੀ ਬਾਈ ਜੀ ਜਦੋਂ ਕੋਈ ਸਮਾਨ
ਹਾਂਜੀ। ਹਾਂ ਹੂੰ
ਉਹਦਾ ਲੋੜ ਪੈਂਦੀ ਨਾ ਪਾਰਟਸ ਦੀ, ਪੰਦਰਾਂ ਪੰਦਰਾਂ ਦਿਨ ਟਰੈਕਟਰ ਖੜਾ ਰਹਿੰਦਾ, ਬਾਹਰੋਂ ਸ਼ਿਪ ਕਰਾਉਂਦੇ ਆ, ਆਊਗਾ ਫਿੱਟ ਕਰਾਂਗੇ, ਪੰਦਰਾਂ ਵੀਹ ਦਿਨ ਦਾ ਸੀਜ਼ਨ ਆਪਣੇ, ਹਾਂ ਤੇ ਪੰਦਰਾਂ ਦਿਨ ਖੜ ਗਿਆ, ਫਿਰ ਇਹ ਤੋਂ ਇਹ ਤੋਂ ਕੀ ਚਾਰ ਪਾਉਣਾ ਕੰਮ,
ਹੂੰ ਹੂੰ ਸੀਜ਼ਨ ਪੰਦਰਾਂ ਦਿਨਾਂ ਦਾ ਭਾਈ ਆਪਣੇ ਐਂਡ ਤੋਂ ਐਂਡ ਜੇ ਕੋ ਆਪਣੇ ਲੇਟ ਹੋ ਜਾਏ ਵੀਹ ਤੋਂ ਬਾਈ ਬਾਈ ਤੇਈ ਦਿਨ ਬਸ।
ਫਿਰ ਉਹਦੀ ਕੋਸਟਿੰਗ, ਫਿਰ ਉਹਦੀ ਕੋਸਟਿੰਗ, ਫਿਰ ਵਾਰੰਟੀ, ਵਾਰੰਟੀ ਦੀ ਹੁਣ ਵਾਰੰਟੀ ਦੇ ਵੀ ਆ ਜਾਂਦੇ ਆਪਾਂ ਅੱਜ ਅੱਜ ਗੱਲਾਂ ਖੁੱਲ੍ਹ ਕੇ ਕਰ ਲੈਂਦੇ ਆ।
ਹੂੰ ਹੂੰ ਆਹ ਵੀ ਦੱਸ ਹੀ ਦੋ, ਸਾਡੀਆਂ ਗੱਲਾਂ ਲੰਮੀਆਂ ਹੀ ਹੋ ਜਾਂਦੀਆਂ।
ਮਤਲਬ ਅਸੀਂ ਹਾਂ ਮੈਂ ਚਲੋ ਕੱਟ ਕੇ ਬਣਾ ਲਿਓ ਤੁਸੀਂ।
ਕੋਈ ਗੱਲ ਨਹੀਂ।
ਵਾਰੰਟੀ ਦਾ ਹਾਲਾਤ ਇਹ ਹੈ ਵੀ ਸਭ ਤੋਂ ਪਹਿਲਾਂ ਜੌਂਡੀਅਰ ਨੇ ਪੰਜ ਸਾਲ ਲਾਂਚ ਕੀਤੀ ਸੀ, ਉਦੋਂ ਉਦੋਂ ਪਹਿਲਾਂ ਦੋ ਸਾਲ ਹੀ ਹੁੰਦੀ ਸੀ।
ਹੂੰ। ਸਭ ਤੋਂ ਪਹਿਲਾਂ।
ਸੁਣ ਲਓ, ਇਹ ਮੇਰੇ ਖਿਆਲ ਚ ਹੋਊਗੀ ਦੋ ਹਜ਼ਾਰ ਉੱਨੀ ਚ ਕੀਤੀ ਅਸੀਂ।
ਓਕੇ। ਹੂੰ ਹੂੰ
ਉੱਨੀ ਚ ਪੰਜ ਸਾਲ ਕੰਪਨੀ ਨੇ ਕਹਿਤਾ, ਸਾਰੀਆਂ ਕੰਪਨੀ ਨੂੰ ਅੱਗ ਮੱਚ ਗਈ ਪੰਜ ਸਾਲ।
ਹੂੰ ਹੂੰ ਉਹਨੇ ਪੰਜ ਸਾਲ ਕਰਤੀ।
ਹਾਂ, ਛੇ ਸਾਲ ਲਿਖ ਦਿਓ ਜੀ, ਲਿਖਤੀ ਆ।
ਓਕੇ। ਹੂੰ। ਲਿਖੀ ਵੀ ਆ।
ਪਰ ਹਾਂ ਮੇਰੇ ਵੀਰ ਜਿੰਨੇ ਵੀ ਟਰੈਕਟਰ ਲੈਣ ਵਾਲੇ, ਮੈਂ ਇੱਕ ਬੇਨਤੀ ਕਰੂੰਗਾ, ਟਰੈਕਟਰ ਜਿਹੜਾ ਛੇ ਸਾਲ ਲਿਖਦਾ ਉਹਨੂੰ ਕਹ ਬਾਈ ਕੰਪਨੀ ਜਿਹੜਾ ਡੀਲਰ ਆ ਉਹ ਕਹ ਲੈਟਰ ਪੈਡ ਕੱਢ ਤੇ ਇੱਥੇ ਲਿਖ ਕੇ ਦੇ ਕੀ ਕੀ ਇਹਦੇ 'ਚ।
ਹੂੰ ਹੂੰ ਹਾਂ।
ਇੱਕ ਗੱਲ ਧਿਆਨ ਰੱਖਿਓ, ਬਾਅਦ 'ਚ ਲੜਨ ਨਾਲੋਂ, ਕਿਉਂਕਿ ਹਜੇ ਵੀ ਸਾਡੇ ਏਰੀਏ 'ਚ ਆਲੇ ਦੁਆਲੇ ਡੀਲਰਾਂ ਦੀ ਲੜਾਈ ਹੋ ਰਹੀ ਆ ਕਸਟਮਰਾਂ ਦੀ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਡੀਲਰ ਗਲਤ ਆ, ਕਸਟਮਰ ਨੂੰ ਪਤਾ ਹੋਵੇ ਵੀ ਕੀ ਚੀਜ਼ ਵਾਰੰਟੀ 'ਚ ਆ।
ਹੂੰ ਹੋ ਰਹੀ ਆ। ਹੂੰ। ਪੰਜਾਬੀ 'ਚ ਗੱਲ ਹੋਵੇ ਠੋਕ ਵਜਾ ਕੇ।
ਹਾਂ, ਤੁਸੀਂ ਛੇ ਛੀਗਾ ਦੇ ਕੇ ਨਾ ਫਸੋ, ਉਹ 'ਚ ਪੁੱਛੋ ਵੀ ਬਾਈ ਇਹਦੇ 'ਚ ਕੀ ਤੁਹਾਡੀ ਕੰਡੀਸ਼ਨ ਆ, ਕਾਹਦੀ ਗਾਰੰਟੀ ਆ।
ਹੂੰ ਹੂੰ ਬਾਅਦ ਵਿੱਚ ਐ ਨਾ ਕਿਹਾ ਜਾਵੇ ਨਹੀਂ ਇਹ ਤਾਂ ਕਸਾਈ ਵਾਲਾ ਪਾਰਟ ਆ, ਘਸ ਗਿਆ, ਇਦਾਂ ਹੋ ਗਿਆ ਉਦਾਂ।
ਹਾਂ ਹਾਂ ਹਾਂ, ਇਹ ਘਸ ਗਿਆ, ਇਹ ਫਲਾਨਾ, ਇਹ ਤੇਰੀ ਐਂ ਨਹੀਂ, ਕੰਡੀਸ਼ਨਾਂ ਦੱਸ ਦੋ ਉਹਨੂੰ।
ਹੂੰ ਹਾਂ।
ਕਹ ਲੈਟਰ ਪੈਡ ਤੇ ਲਿਖਦੇ ਅਸੀਂ ਕਿਤਾ, ਉਹ ਕੀ ਕਹਿਣਗੇ ਨੇ ਕਾਪੀ ਤੇ ਲਿਖਿਆ। ਉਹ ਕਾਪੀ ਤੇ ਜਿਵੇਂ ਆਪਾਂ ਇੰਸ਼ੋਰੈਂਸ ਲੈਣ ਲੱਗੇ ਲਿਖਦੇ ਸ਼ਰਤਾਂ ਲਾਗੂ, ਉਹ ਸ਼ਰਤਾਂ ਲਾਗੂ ਚ ਬਹੁਤ ਕੁਛ ਆ।
ਨਹੀਂ। ਹੂੰ ਹੂੰ
ਉਹ ਕੋਈ ਹਾਂ, ਮਤਲਬ ਕੁੱਲ ਮਿਲਾ ਕੇ ਮੈਂ ਜੱਟਾਂ ਵਾਲੀ ਗੱਲ ਦੱਸਾਂ, ਇਹ ਜਿਹੜੀ ਛੇ ਸਾਲ ਵਾਲੀ ਆ ਕੁਛ ਨਹੀਂ ਆ, ਇੱਕ ਸਾਲ ਹੀ ਆ।
ਵੀ ਪੰਜਾਬੀ ਸਿੱਧੀ ਠੋਕ ਵਜਾ ਗੱਲ ਹੋਵੇ। ਹੂੰ
ਉਹਨਾਂ ਨੂੰ ਪੁੱਛ ਲਿਓ, ਜੇ ਛੇ ਸਾਲ ਦੇ ਦੇਣ ਤਾਂ ਜਿੱਥੇ ਮਰਜ਼ੀ ਪਟਾ ਲਿਓ।
ਇੱਕ ਸਾਲ ਹੀ। ਹੂੰ
ਜੌਂਡੀਅਰ 'ਚ ਮੈਂ ਅੱਜ ਕੋਈ ਖੜ ਕੇ ਖੜਾ ਵਾਂ, ਫਿਰ ਮੈਂ ਦੱਸਦਾ ਵੀਰੇ ਇੱਕ ਸਾਲ ਵਾਲੀ ਚੀਜ਼ ਇਹ 'ਚ ਕੀ ਆ।
ਹੂੰ ਹੂੰ
ਚਲੋ ਇਹ ਟਰੈਕਟਰ ਤਾਂ ਇਹ ਤੇ ਹੀ ਆ ਜਾਂਦੇ ਆਪਾਂ, ਠੀਕ ਹੈ ਜੀ।
ਹੂੰ ਇਹ ਤੇ ਆਏ ਨੇ। ਚਲੋ
ਇਹਦੇ 'ਚ ਸੈਲਫ ਆ ਇੱਕ, ਠੀਕ ਹੈ, ਇਹ ਟੀ ਵੀ ਐਸ ਦੀ ਹੈ, ਓਕੇ, ਇਹ ਸਾਲ ਦੀ ਹੈ।
ਇੱਕ ਸਾਲ ਵਾਲੀ। ਓਕੇ।
ਇੱਕ ਇਹ 'ਚ ਬੈਟਰੀ ਆ ਜਿਹੜੀ ਇੱਕ ਸਾਲ ਦੀ ਆ, ਹੈ ਜੀ।
ਇਹ ਸਾਲ, ਇਹ ਵੀ ਸਾਲ ਦੀ ਹੈ। ਹੂੰ ਹੂੰ ਉਹ ਵੀ ਸਾਲ ਦਾ ਹੋ ਗਿਆ।
ਇੱਕ ਅਲਟਰਨੇਟਰ ਆ, ਉਹ ਇੱਕ ਸਾਲ ਵਾਲਾ ਹੋ ਗਿਆ। ਬਾਕੀ ਕੁਝ ਨਹੀਂ ਇਹਦੇ 'ਚ ਇੱਕ ਸਾਲ ਵਾਲਾ,
ਬਾਕੀ ਕਿੰਨੇ ਸਾਲਾਂ ਦਾ?
ਪੰਜ ਸਾਲ।
ਬਾਕੀ ਪੰਜ ਸਾਲ ਆ ਗਏ।
ਹਾਂ, ਬਾਕੀ ਰਹਿ ਕੀ ਗਿਆ, ਗੇਅਰ ਪੰਪ, ਹਾਈਡ੍ਰੋਲਿਕ ਪੰਪ ਆ ਗਿਆ, ਇਹ ਵੀ ਪੰਜ ਸਾਲ।
ਹੂੰ ਹੂੰ
ਸਟੀਅਰਿੰਗ ਪੰਪ, ਸਟੀਅਰਿੰਗ ਦਾ ਐਡਵਾਂਸ ਆਪਣਾ ਕੀ ਕਹਿੰਦੇ ਇਹਨੂੰ, ਆਪਣੇ ਨੂੰ ਨਾਂ ਭੁੱਲ ਗਿਆ ਸਟੀਅਰਿੰਗ ਦਾ, ਖੜ ਜਾ, ਹਾਂ ਬ੍ਰੇਕ ਬ੍ਰੇਕ ਵਾਲਵ, ਸਾਰਾ ਕੁਝ ਇਹ ਚੀਜ਼ਾਂ ਪੰਜ ਸਾਲ ਚ, ਗੇਅਰ ਸਾਰਾ ਚੱਕੇ।
ਇਹ ਸਟੀਅਰਿੰਗ ਦੇ ਬ੍ਰੇਕਾਂ ਪਿਛਾ। ਹਾਂ, ਕਹਿਣ ਦਾ ਮਤਲਬ ਲੋਹੇ ਦਾ ਪਾਰਟ ਜਿਹੜਾ ਦੂਜਾ ਆ ਗਿਆ ਆਪਣਾ ਇੰਜਨ, ਗੇਅਰ, ਲਿਫਟ।
ਬਸ ਮੈਂ ਮੋਟਾ ਇੱਕ ਹੋਰ ਦੂਜਾ ਤਰੀਕਾ ਇਹਨੂੰ ਕਹਿਣ ਦਾ ਇਹ ਆ, ਹਾਂ ਹਾਂ, ਕਲੱਚ ਜਿਹੜਾ ਡਰਾਈ ਆ ਉਹਦੀ ਘਸਾਈ ਕੋਈ ਨਹੀਂ ਗਰੰਟੀ, ਉਹ ਚ ਕੋਈ ਟੁੱਟ ਜੇ ਪੰਜਾਂ ਸਾਲਾਂ ਚ ਉਹ ਗਰੰਟੀ ਚ ਆ।
ਇੱਕ ਇੱਕ ਡਾਊਟ ਹੋਰ ਕਲੀਅਰ ਕਰ ਦਿਓ, ਕਲੱਚ। ਹੂੰ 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 ਉਹ ਫਰੇਮ ਤੋੜ ਦੇ।
ਉਹ ਕਲੱਚ ਪਲੇਟ ਭੰਦੇ, ਉਹ ਫਿੰਗਰ ਭੰਦੇ, ਹਨਾ, ਉਹ ਹਾਊਸਿੰਗ ਭੰਦੇ, ਉਹ ਗਰੰਟੀ ਚ ਆ।
ਹਾਂ। ਹੂੰ ਉਹ ਵਾਰੰਟੀ, ਕਸਾਈ ਦੀ ਕੋਈ ਗਾਰੰਟੀ।
ਹਾਂ, ਘਸਾਈ ਦੀ ਨਹੀਂ।
ਹਾਂ।
ਘਸਾਈ ਦਾ ਗੱਲ ਇਹ ਆ ਵੀਰੇ, ਅੱਜ ਕੱਲ੍ਹ ਪਾਵਰਾਂ ਵਧਾ ਲੈਂਦੇ ਲੋਕ, ਅੱਧੇ ਕਲੱਚ ਤੇ ਜ਼ੋਰ ਲਵਾਈ ਜਾ, ਚਾਹੇ ਸ਼ਾਮ ਤੱਕ ਕਢਾ ਦੇ ਕਲੱਚ ਪਲੇਟ, ਠੀਕ ਹੈ ਨੀ।
ਹੂੰ ਸਹੀ ਗੱਲ ਆ। ਹਾਂ।
ਹੁਣ ਮੈਂ ਕਲੱਚ ਪਲੇਟ ਦੀ ਤੁਹਾਨੂੰ ਉਦਾਹਰਨ ਦਿੰਦਾ ਹੋਰ।
ਹੂੰ
ਸਾਡੇ ਇੱਕ ਪੰਜਾਹ ਟੀ ਡੀ ਟਰੈਕਟਰ ਆ ਪਿੰਡ ਦੋਧਰ,
ਹੂੰ
ਮੱਕੀ ਵਾਲੀ ਮਸ਼ੀਨ ਤੇ ਚੱਲਦਾ।
ਹੂੰ
ਉਹ ਮੈਨੂੰ ਕਹਿੰਦਾ ਬਾਈ ਵੀ ਮੈਂ ਦੋ ਸੀਜ਼ਨ ਹੋਏ ਕਲੱਚ ਪਲੇਟ ਨਹੀਂ ਪਵਾਈ। ਮੈਂ ਕਿਹਾ ਯਾਰ ਆਹ ਕਿੱਦਾਂ ਹੋ ਸਾਰਾ, ਕਿਉਂਕਿ ਸਾਡੇ ਹੀ ਕੁਝ ਟਰੈਕਟਰ ਚਾਰ ਸੌ ਘੰਟੇ ਉਡਾਉਂਦੇ ਆ।
ਹੂੰ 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 ਹੂੰ
ਡਰਾਈਵਰ ਦਾ ਫਰਕ ਹੈ।
ਡਰਾਈਵਰ ਦਾ।
ਹਾਂ, ਇਹ ਇੱਥੇ ਹੁਣ ਟਰੈਕਟਰ ਦਾ ਨੁਕਸ ਨਹੀਂ ਆ, ਹਰੇਕ ਦੀ ਚਲਾਈ ਦਾ ਫਰਕ ਹੈ।
ਇਹ ਤਾਂ ਡਰਾਈਵਰ ਦਾ ਚਲਾਈ ਦਾ।
ਹਰੇਕ ਕੰਪਨੀ ਦਾ ਟਰੈਕਟਰ ਇਸ ਟਾਈਮ ਮੱਕੀ ਵਾਲੀ ਮਸ਼ੀਨ ਤੇ ਜਿਹੜੇ ਡਰਾਈ ਕਲੱਚ ਆ, ਸਾਡੇ ਪਰਮਾ ਕਲੱਚ ਤਾਂ ਚਲੋ ਅਨਲਿਮਟਿਡ ਆ, ਉਹਦਾ ਤੇਲ ਵਾਲੇ ਕਲੱਚ ਜਿਹੜੇ ਉਹਦਾ ਉਹ ਅੱਡ ਚੀਜ਼ ਆ।
ਹੂੰ ਉਹ ਤਾਂ ਗਰੰਟੀ ਆ, ਹਾਂ ਉਹ ਤਾਂ ਹੂੰ
ਡਰਾਈ ਕਲੱਚ ਪੰਜ ਚਾਰ ਸੌ ਘੰਟੇ ਉਡਾਈ ਜਾਂਦੇ ਆ, ਕੋਈ ਛੇ ਸੌ ਉਡਾਤੀ ਕਲੱਚ ਪਲੇਟ, ਕੋਈ ਕੋਈ ਉਹ ਥੋੜ੍ਹੇ ਡਰਾਈਵਰੀ ਦੇ ਚਲਾਈ ਦਾ ਹੀ ਫਰਕ ਆ ਬਸ।
ਹੂੰ
ਉਹਦੇ ਚ ਹੁਣ ਟਰੈਕਟਰ ਦਾ ਕਸੂਰ ਨਹੀਂ ਆ ਕਿਸੇ ਵੀ ਕੰਪਨੀ ਦਾ, ਮੈਂ ਨਹੀਂ ਕਹਿੰਦਾ।
ਹੂੰ ਹੂੰ ਉਹ ਤਾਂ ਹਾਂ ਕਿਸੇ ਦਾ ਵੀ।
ਹਾਂ, ਮਤਲਬ ਮੈਨੂੰ ਕਿਉਂਕਿ ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਉਹ ਬਾਈ ਨੇ ਦੱਸਿਆ।
ਹੂੰ ਹੂੰ
ਮੈਂ ਕਿਹਾ ਵੀ ਇਹ ਤੇਰੀ ਬਾਈ ਦੋ ਸੀਜ਼ਨ ਚੱਲ ਸਕਦੀ ਆ, ਇਹਦਾ ਮਤਲਬ ਚਲਾਈ ਦਾ ਹੀ ਫਰਕ ਆ।
ਹੂੰ ਚਲਾਈ ਦਾ ਹੀ ਫਰਕ ਆ, ਕਿਉਂਕਿ ਜਦੋਂ ਆਪਾਂ ਕਲੱਚ ਨਾ ਜੌਂਡੀਅਰ ਦਾ, ਜਿੰਨਾ ਕਿ ਮੈਨੂੰ ਪਤਾ, ਵੀਰਾਂ ਨੂੰ ਵੀ ਪਤਾ ਹੈਗਾ, ਜਦੋਂ ਆਪਾਂ ਮਾੜਾ ਜਿਹਾ ਵੀ ਪੈਰ ਰੱਖ ਲਿਆ, ਇਹਦਾ ਨਾਲ ਲੱਗਣ ਲੱਗ ਜਾਂਦਾ।
ਹਾਂ, ਨਹੀਂ ਕਿਉਂਕਿ ਜੇ ਹਾਂਜੀ ਹਾਂਜੀ ਹਾਂ ਇਹਨੇ ਹਾਂ ਹਾਂ ਮੈਂ ਤੁਹਾਨੂੰ ਉਹ ਤਾਂ ਇੱਕ ਨੁਕਤਾ ਹੋਰ ਤੁਹਾਨੂੰ ਦੱਸ ਦਿੰਦਾ ਬਾਈ, ਜਿੰਨੇ ਕਈ ਵਾਰੀ ਬੰਦੇ ਸੈਕਿੰਡ ਹੈਂਡ ਲੈ ਲੈਂਦੇ ਆ ਟਰੈਕਟਰ, ਏਜੰਸੀ ਜਾਂਦੇ ਨਹੀਂ, ਠੀਕ ਹੈ ਜੀ।
ਹਾਂ ਹੂੰ ਹੂੰ
ਹੁਣ ਪਿੱਛੇ ਜਿਹੇ ਇੱਕ ਕੇਸ ਹੋਇਆ ਵੀ ਬੰਦੇ ਦੇ ਭਈਏ ਚਲਾਉਂਦੇ ਆ, ਉਹਨੇ ਦੋ ਤਿੰਨ ਟਰੈਕਟਰ ਦੂਜੇ ਆ ਉਹਦੇ ਕੋਲ, ਉਹਨੇ ਉਹਨਾਂ ਦੀ ਪਲੇ ਕੱਢੀ, ਨਾਲ ਹੀ ਜੌਂਡੀਅਰ ਕੱਢ ਕੇ ਟਾਈਟ ਕਰਤਾ ਕਲੱਚ।
ਹੂੰ ਹੂੰ ਓਕੇ।
ਉਲ ਜੌਂਡੀਅਰ ਚ ਉਲਟਾ ਪਲੇ ਪਾਉਣੀ ਪੈਂਦੀ ਆ, ਠੀਕ, ਉਹਨੂੰ ਪਤਾ ਸੀ, ਉਹ ਨੌਲੇਜ ਨਹੀਂ ਸੀ।
ਹਾਂ, ਤੇ ਉਹਨੇ ਉਹਦੇ ਟਾਈਟ ਕਰਦਾ।
ਉਹਨੇ ਚਾਰ ਟਰੈਕਟਰ ਤਿੰਨ ਉਹੋ ਜਿਹੇ ਸੀ, ਉਹਦੀ ਨਾਲ ਹੀ ਉਹਦੀ ਜਿਹੜੀ ਸੀਗੀ ਪਲੇ ਜਿਹੜੀ ਉਹ ਵੀ ਚੱਕਤੀ ਤੇ ਟਰੈਕਟਰ ਚਲਾ ਲਿਆ।
ਹੂੰ ਹੂੰ ਚੱਕਤੀ। ਹੂੰ
ਤੀਜੇ ਦਿਨ ਖੜਾਤਾ ਹਰਾ, ਉਹ ਕਲੱਚ ਪਲੇਟ ਉਡਾਤੀ ਉਹਨੇ। ਕਿਉਂਕਿ ਜੌਂਡੀਅਰ ਚ ਘੱਟੋ ਘੱਟ ਡੇਢ ਇੰਚ ਪਲੇ ਜ਼ਰੂਰੀ ਆ।
ਜ਼ਰੂਰੀ ਹੈ।
ਤੁਸੀਂ ਜਿੰਨੇ ਵੀ ਇਹ ਟਰੈਕਟਰ ਆ ਕਿਸੇ ਵੀ ਮਾਡਲ ਦਾ।